ਉਹ ਕਰਵਾਵਾਂਗੇ ਕਮਲਪ੍ਰੀਤ ਸਿੰਘ ਅਤੇ ਅਰਬਾਜ਼ ਦੇ ਨਾਲ, ਜਿਨ੍ਹਾਂ ਦੇ ਵੱਲੋਂ ਖੇਡ ਖੇਤਰ ਦੇ ਵਿੱਚ ਇੱਕ ਵੱਖਰਾ ਕੀਰਤੀਮਾਨ ਸਥਾਪਿਤ ਕੀਤਾ ਗਿਆ ਹੈ।
ਸੜਕਾਂ ਤੇ ਕਿਸੇ ਕਾਰਨ ਕਰਕੇ ਬੇਸਹਾਰਾ ਹੋ ਜਾਂਦੇ ਆ, ਅਨਾਥ ਹੋ ਜਾਂਦੇ ਆ, ਤਾਂ ਬੜਾ ਮਤਲਬ ਮਹਿਸੂਸ ਹੁੰਦਾ ਸੀਗਾ ਕਿ ਕੀ ਕਾਰਨ ਹੈ ਕਿ ਅਸੀਂ ਸਿਰਫ ਆਪਣੇ ਦੋ ਜੀਆਂ ਲਈ ਕਰ ਰਹੇ ਹਾਂ।
ਹੂੰ
ਇਹੀ ਪਤਾ ਲੱਗਿਆ ਕਿ ਇਹ ਕਿਸੇ ਟ੍ਰੇਨ ਤੋਂ ਉਤਰਿਆ ਤੇ ਇਹਨੂੰ ਪਤਾ ਨਹੀਂ ਵੀ ਮੈਂ ਜਾਣਾ ਕਿੱਥੇ ਹੈ।
ਹੂੰ ਇਹ ਇਹ ਕਦੋਂ ਦਾ ਵਾਕਿਆ ਮੈਮ?
ਇਹ ਗਿਆਰਾਂ ਸਾਲ ਪਹਿਲਾਂ ਦੀ ਗੱਲ ਹੈਗੀ ਆ।
ਅੱਛਾ ਜੀ।
ਇਹਨੂੰ ਫੁੱਟਬਾਲ 'ਚ ਇਨਵੋਲਵ ਕੀਤਾ ਤੇ ਨਾਲ ਹੀ ਇਹਨੂੰ ਫੁੱਟਸਲ, ਕਿਉਂਕਿ ਫੁੱਟਬਾਲ ਤੇ ਫੁੱਟਸਲ ਇੱਕੋ ਜਿਹੀ ਗੇਮ ਹੈਗੀ ਆ, ਬਾਸਕਟਬਾਲ 'ਚ ਇਨਵੋਲਵ ਕੀਤਾ ਤੇ ਹੁਣ ਇਹ ਨੈਟਬਾਲ ਦਾ ਬਹੁਤ ਵਧੀਆ ਪਲੇਅਰ ਹੈਗਾ।
ਹੂੰ ਹਾਂਜੀ ਹਾਂ। ਹੂੰ
ਇਹਨੂੰ ਆਪਣੀ ਪੋਜੀਸ਼ਨ ਲੈਣ ਦਾ ਪਤਾ ਹੈ ਕਿ ਵੀ ਜਦੋਂ ਬਾਲ ਆ ਰਹੀ ਹੈ ਤੇ ਮੈਂ ਪੋਜੀਸ਼ਨਿੰਗ ਕਿੱਦਾਂ ਰੱਖਣੀ ਹੈ ਕਿ ਮੈਂ ਫਟਾਫਟ ਬਾਲ ਆਉਂਦੇ ਆ ਤਾਂ ਮੈਂ ਨੈਟ ਦੇ ਵਿੱਚ ਪਾ ਦੇਵਾਂ।
ਹੂੰ
ਉਹਨਾਂ ਨੇ ਇੱਕ ਦੋ ਸਕੂਲ ਦੱਸੇ, ਮੈਂ ਉੱਥੇ ਜਾ ਕੇ ਦੇਖਿਆ ਤਾਂ ਜਿਹੜਾ ਟੀਚਰ ਹੈ ਕਾਫੀ ਡੰਡਾ ਲੈ ਕੇ ਉਹਨਾਂ ਨੂੰ ਮਾਰ ਰਿਹਾ ਹੈ, ਮੱਖੀਆਂ ਹੀ ਮੱਖੀਆਂ ਹੈਗੀਆਂ, ਬੁਰਾ ਹਾਲ ਮਤਲਬ ਉੱਥੇ। ਮੈਂ ਇਹ ਫੀਲ ਕਰਦੀ ਹਾਂ ਇਹ ਮੇਰੇ ਆਪਣੇ ਬੱਚੇ ਆ, ਜੇ ਮੈਂ ਆਪਣੇ ਵਾਸਤੇ, ਮੇਰੇ ਆਪਣੇ ਬੱਚੇ ਵਾਸਤੇ ਮੈਂ ਇਹ ਮਹਿਸੂਸ ਕਰਾਂ ਕਿ ਵੀ ਇਹ ਮਾਹੌਲ ਠੀਕ ਨਹੀਂ ਹੈ, ਮੈਂ ਉੱਥੇ ਕਿੱਦਾਂ ਛੱਡ ਸਕਦੀ ਹਾਂ।
ਹੂੰ ਹੂੰ ਸੁਣਿਆ ਸੀਗਾ ਜਦੋਂ ਆਪਾਂ ਗੱਲਬਾਤ ਕਰ ਰਹੇ ਸੀ ਕਿ ਇਹ ਪਹਿਲਾਂ ਖਿਡਾਰੀ ਦੇ ਨਾਲ ਨਾਲ ਹੁਣ ਕੋਚ ਵੀ ਬਣ ਗਿਆ, ਹੁਣ ਸਿਖਲਾਈ ਦਿੰਦਾ।
ਬਿਲਕੁਲ ਜੀ ਬਿਲਕੁਲ, ਹੁਣ ਮੇਰੀ ਇਹ ਸੰਸਥਾ ਦਾ ਕੋਚ ਹੈਗਾ।
ਇਹ ਕੀ ਕਿਹਾ ਮੈਮ ਤੁਸੀਂ?
ਵੀ ਤੇਰੀ ਕ੍ਰਿਕਟ 'ਚ ਮੈਡਲ ਕਿਹੜਾ ਹੈ? ਬ੍ਰੌਂਜ।
ਹਾਂ।
ਹੁਣ ਇਹਨੇ ਮੈਂ ਦੱਸਿਆ ਕਿ ਤੇਰਾ ਹੈਦਰਾਬਾਦ ਕ੍ਰਿਕਟ ਦੇ ਵਿੱਚ ਮੈਡਲ ਕਿਹੜਾ ਆਇਆ ਸੀ, ਇਹਨੇ ਦੱਸਿਆ ਕਿ ਬ੍ਰੌਂਜ ਆਇਆ।
ਹੂੰ ਹੂੰ ਹਾਂ।
ਫੁੱਟਬਾਲ ਵਿੱਚ ਗੋਲਡ ਜਿੱਤ ਚੁੱਕਿਆ ਦੋ ਵਾਰ ਇਹ ਨੈਸ਼ਨਲ ਲੈਵਲ ਤੇ ਯੂਨੀਫਾਈਡ ਫੁੱਟਬਾਲ ਗੇਮਸ ਦੇ ਵਿੱਚ, ਤੇ ਹੁਣ ਇਹ ਉਹਦੇ ਵਿੱਚ ਰੇਸਿਸ ਵਿੱਚ ਵੀ ਇਹ ਜਿੱਤ ਚੁੱਕਿਆ ਤੇ ਭੰਗੜਾ ਡਾਂਸਰ ਵੀ ਬਹੁਤ ਵਧੀਆ।
ਅੱਛਾ ਜੀ। ਹੂੰ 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 ਅੱਛਾ ਜੀ। ਹੂੰ ਯਾਨੀ ਕਿ ਮਲਟੀ ਟੈਲੈਂਟਡ ਹੈ।
ਹਾਂਜੀ, ਮਲਟੀ ਟੈਲੈਂਟਡ ਹੈਗਾ ਤੇ ਬਾਸਕਟਬਾਲ 'ਚ ਇਹ ਹੁਣ ਹੈਦਰਾਬਾਦ ਜਾ ਕੇ ਬ੍ਰੌਂਜ ਜਿੱਤ ਕੇ ਆਇਆ ਹੈਗਾ।
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਅੱਜ ਹਮਦਰਦ ਦੀ ਟੀਮ ਪਹੁੰਚੀ ਹੈਗੀ ਹੈ Prabh Aasra ਦੇ ਆਂਗਨ ਦੇ ਵਿੱਚ, ਜਿੱਥੇ ਉਹ ਫੁਲਵਾੜੀ ਵੱਧ ਫੁੱਲ ਰਹੀ ਹੈ ਜਿਨ੍ਹਾਂ ਨੂੰ ਆਪਣੇ ਨਕਾਰ ਦਿੱਤਾ ਜਾਂ ਫਿਰ ਕਿਸੇ ਵਜ੍ਹਾ ਕਰਕੇ ਉਹ ਆਪਣੇ ਪਰਿਵਾਰਾਂ ਤੋਂ ਵਿਛੜ ਚੁੱਕੇ ਨੇ। Prabh Aasra ਜਿਹੜਾ ਕਿ ਬੇਸਹਾਰਿਆਂ ਨੂੰ ਆਸਰਾ ਦਿੰਦਾ ਹੈ ਅਤੇ ਇੱਥੇ ਉਹ ਬੱਚੇ ਵੀ ਨੇ ਜੋ ਕਿ ਡਿਸੇਬਲ ਹੋਣ ਦੇ ਬਾਵਜੂਦ ਆਪਣਾ ਜਿਹੜਾ ਕਿ ਵੱਖਰਾ ਕੀਰਤੀਮਾਨ ਸਥਾਪਿਤ ਕਰ ਰਹੇ ਨੇ, ਖੇਡ ਖੇਤਰ ਦੇ ਵਿੱਚ ਹੰਭਲਾ ਮਾਰ ਰਹੇ ਨੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ Prabh Aasra ਦੇ ਉਸ ਆਂਗਨ ਦੇ ਵਿੱਚ, ਜਿੱਥੇ ਦੇਖੋ ਕਿ ਜਿਹੜੇ ਇਹ ਬੱਚੇ ਨੇ ਮੈਂਟਲੀ ਡਿਸੇਬਲ ਨੇ, ਪਰ ਇਹ ਜਿਹੜੀ ਕਿ ਕਿਸਮਤ ਹੈਗੇ ਬੱਚੇ ਆਪਣੀ ਖੁਦ ਆਪ ਲਿਖ ਰਹੇ ਨੇ। ਖੇਡ ਖੇਤਰ ਦੇ ਵਿੱਚ ਵਧੀਆ ਜਿਹੜਾ ਕਿ ਇਹ ਹੰਭਲਾ ਮਾਰ ਰਹੇ ਨੇ ਇਹ ਬੱਚੇ, ਜਿਹੜੇ ਕਿ Prabh Aasra ਦੇ ਵਿੱਚ ਆਏ ਸੀ ਤਾਂ ਇਹਨਾਂ ਨੂੰ ਕੋਈ ਸੁੱਧ-ਬੁੱਧ ਨਹੀਂ ਸੀ, ਸਗੋਂ ਮੈਂਟਲੀ ਡਿਸਟਰਬ ਹੋਣ ਕਰਕੇ ਇਹ ਆਪਣਾ ਆਪ ਸੰਭਾਲਣ ਦੇ ਵਿੱਚ ਵੀ ਅਸਮਰਥ ਸਨ। ਪਰ Prabh Aasra ਸੰਸਥਾ ਦੇ ਵੱਲੋਂ ਇਹਨਾਂ ਦੇ ਹੁਨਰ ਨੂੰ ਉਭਾਰਿਆ ਗਿਆ, ਨਿਖਾਰਿਆ ਗਿਆ, ਇਹਨਾਂ ਨੂੰ ਹਰ ਸਹੂਲਤ ਉਪਲਬਧ ਕਰਵਾਈ ਗਈ ਅਤੇ ਅੱਜ ਇਹ ਜਿਹੜੇ ਬੱਚੇ ਹੈਗੇ ਨੇ ਨਾ ਸਿਰਫ ਡਿਸਟ੍ਰਿਕਟ ਸਗੋਂ ਨੈਸ਼ਨਲ ਲੈਵਲ ਤੇ ਵੀ ਝੰਡੇ ਬੁਲੰਦ ਕਰ ਰਹੇ ਨੇ ਅਤੇ ਕਈ ਮੈਡਲ ਆਪਣੇ ਝੋਲੀ ਪਾ ਚੁੱਕੇ ਨੇ। ਅੱਜ ਤੁਹਾਡੀ ਮੁਲਾਕਾਤ ਹੈ ਉਹ ਕਰਵਾਵਾਂਗੇ ਕਮਲਪ੍ਰੀਤ ਸਿੰਘ ਅਤੇ ਅਰਬਾਜ਼ ਦੇ ਨਾਲ, ਜਿਨ੍ਹਾਂ ਦੇ ਵੱਲੋਂ ਖੇਡ ਖੇਤਰ ਦੇ ਵਿੱਚ ਇੱਕ ਵੱਖਰਾ ਕੀਰਤੀਮਾਨ ਸਥਾਪਿਤ ਕੀਤਾ ਗਿਆ। ਸਾਡੇ ਨਾਲ Prabh Aasra ਸੰਸਥਾ ਦੇ ਮੁਖੀ ਭਾਈ ਸ਼ਮਸ਼ੇਰ ਸਿੰਘ ਜੀ ਦੇ ਧਰਮ ਪਤਨੀ ਬੀਬੀ ਰਜਿੰਦਰ ਕੌਰ ਵੀ ਮੌਜੂਦ ਨੇ। ਮੈਮ, ਸਵਾਗਤ ਹੈ ਤੁਹਾਡਾ ਹਮਦਰਦ ਟੀਵੀ ਤੇ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਮੈਮ, ਜਿਸ ਤਰ੍ਹਾਂ ਨਾਲ ਸ਼ੁਰੂਆਤ ਕੀਤੀ ਹੈ ਕਿ ਬੇਸਹਾਰਿਆਂ ਦਾ ਸਹਾਰਾ Prabh Aasra ਸੰਸਥਾ।
ਹਾਂਜੀ, ਕਿਉਂਕਿ ਜਦੋਂ ਪਰਮਾਤਮਾ ਇੱਕ ਹੈ, ਉਹ ਦਾਤਾ ਸਾਡਾ ਇੱਕ ਹੈ, ਇੱਕ ਪਿਤਾ ਏਕਸ ਕੇ ਹਮ ਬਾਰਕ ਹੈ, ਫਿਰ ਇਹ ਤਾਂ ਸਾਰੇ ਸਾਡਾ ਪਰਿਵਾਰ ਹੈ।
ਹੂੰ
ਤੇ ਜਦੋਂ ਇਹ ਵਿਚਾਰੇ ਮਤਲਬ ਸੜਕਾਂ ਤੇ ਕਿਸੇ ਕਾਰਨ ਕਰਕੇ ਬੇਸਹਾਰਾ ਹੋ ਜਾਂਦੇ ਆ, ਅਨਾਥ ਹੋ ਜਾਂਦੇ ਆ, ਤਾਂ ਬੜਾ ਮਤਲਬ ਮਹਿਸੂਸ ਹੁੰਦਾ ਸੀਗਾ ਕਿ ਕੀ ਕਾਰਨ ਹੈ ਕਿ ਅਸੀਂ ਸਿਰਫ ਆਪਣੇ ਦੋ ਜੀਆਂ ਲਈ ਕਰ ਰਹੇ ਹਾਂ, ਜੋ ਵੀ ਬਿਜ਼ਨਸ ਸੀਗੇ ਉਹਨਾਂ ਵਾਸਤੇ ਕਰ, ਵੀ ਇਹਨਾਂ ਵਾਸਤੇ ਅਸੀਂ ਕਿਉਂ ਨਹੀਂ ਕਰ ਰਹੇ, ਵੀ ਜਦੋਂ ਪਰਿਵਾਰ ਤਾਂ ਇਹ ਵੀ ਵੱਡਾ ਸਾਡਾ ਹੀ ਹੈ।
ਹੂੰ ਜੀ। ਹੂੰ ਜੀ।
ਤੇ ਉਸੇ ਕੋਸ਼ਿਸ਼ 'ਚ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗ ਦੇ ਨਾਲ ਫਿਰ ਇਹ ਸੰਸਥਾ ਹੋਂਦ ਵਿੱਚ ਆਈ ਹੈ ਤੇ ਚੱਲ ਰਹੀ ਹੈ।
ਹੂੰ ਸੋ ਇਹ ਉਹ ਫੁਲਵਾੜੀ ਵੱਧ ਫੁੱਲ ਰਹੀ ਹੈ ਜਿਨ੍ਹਾਂ ਨੂੰ ਆਪਣਿਆਂ ਨੇ ਨਕਾਰਤਾ, ਪਰ ਅੱਜ ਜਿਹੜੇ ਆਪਣਿਆਂ ਨੇ ਨਕਾਰਿਆ ਸੀ ਉਹ ਵੀ ਦੇਖਦੇ ਹੋਣਗੇ ਕਿ ਉਹਨਾਂ ਦਾ ਬੱਚਾ ਕਿਸ ਮੁਕਾਮ ਤੇ ਪਹੁੰਚਿਆ। ਇਹਨਾਂ ਬੱਚਿਆਂ ਨੂੰ ਇੱਥੇ ਕਿਵੇਂ ਲੈ ਕੇ ਆਏ, ਜਿਹੜੇ ਵੀ ਆਪਾਂ ਜ਼ਿਕਰ ਕਰੀਏ ਕਮਲਪ੍ਰੀਤ ਜਾਂ ਫਿਰ ਅਰਬਾਜ਼ ਦਾ, ਇਹਨਾਂ ਦੀ ਦੋਵਾਂ ਦੀ ਕਹਾਣੀ ਤੇ ਅੱਜ ਦੀ ਜੋ ਜਿਹੜੀ ਆਪਣੀ ਆ ਪੂਰੀ ਇੰਟਰਵਿਊ ਬੇਸਡ ਰਹੇਗੀ। ਇਹ ਕਮਲਪ੍ਰੀਤ ਜੋ ਕਿ ਡਫ ਐਂਡ ਡਮਲ ਤੇ ਦੂਸਰਾ ਜਿਹੜਾ ਕਿ ਅਰਬਾਜ਼।
ਅਰਬਾਜ਼, ਅਰਬਾਜ਼ ਦੀ ਗੱਲ ਕਰਦੇ ਹਾਂ ਪਹਿਲਾਂ ਆਪਾਂ।
ਹਾਂ,
ਅਰਬਾਜ਼ ਇੱਥੇ ਭਗਵੰਤਪੁਰਾ ਪਿੰਡ ਹੈਗਾ ਇੱਥੇ ਕੁਰਾਲੀ ਦੇ ਨੇੜੇ, ਰੋਪੜ ਵੱਲ ਨੂੰ ਜਾਈਏ ਤਾਂ, ਤੇ ਉੱਥੇ ਪੁਲਿਸ ਸਟੇਸ਼ਨ ਇਨਫੋਰਮੇਸ਼ਨ ਆਈ ਕਿ ਵੀ ਇੱਕ ਲਵਾਰਿਸ ਬੱਚਾ ਚੈੜੀਆਂ ਦੇ ਜਿਹੜੇ ਫਾਟਕਾਂ ਦੇ ਉੱਥੇ ਬੈਠਾ ਹੈਗਾ ਲਵਾਰਿਸ ਹਾਲਤ 'ਚ।
ਅੱਛਾ ਜੀ। ਹੂੰ ਅੱਛਾ ਜੀ।
ਤੇ ਇਹੀ ਪਤਾ ਲੱਗਿਆ ਕਿ ਇਹ ਕਿਸੇ ਟ੍ਰੇਨ ਤੋਂ ਉਤਰਿਆ ਤੇ ਇਹਨੂੰ ਪਤਾ ਨਹੀਂ ਵੀ ਮੈਂ ਜਾਣਾ ਕਿੱਥੇ ਹੈ।
ਹੂੰ ਇਹ ਇਹ ਕਦੋਂ ਦਾ ਵਾਕਿਆ ਮੈਮ?
ਇਹ ਗਿਆਰਾਂ ਸਾਲ ਪਹਿਲਾਂ ਦੀ ਗੱਲ ਹੈਗੀ ਆ ਤੇ ਕਾਫੀ ਇਹਦੀ ਹਾਲਤ ਤਰਸਯੋਗ ਸੀਗੀ ਉਦੋਂ, ਤੇ ਮਤਲਬ ਇਹ ਬਹੁਤ ਡਰਿਆ ਸਹਿਮਿਆ ਸੀਗਾ।
ਅੱਛਾ ਜੀ। ਹੂੰ ਹੂੰ ਹੂੰ
ਤੇ ਪੁਲਿਸ ਫਿਰ ਇਹਨਾਂ ਨੂੰ ਲੈ ਕੇ ਆਈ ਸਾਡੇ ਕੋਲ, ਤੇ ਆਂਦੇ ਹੀ ਫਿਰ ਇਹਦਾ ਟਰੀਟਮੈਂਟ ਸ਼ੁਰੂ ਕਰਵਾਇਆ, ਤੇ ਜਦੋਂ ਟੈਸਟ ਵਗੈਰਾ ਕਰਵਾਏ ਤਾਂ ਪਤਾ ਲੱਗਿਆ ਕਿ ਇਹਦਾ ਆਈ ਕਿਊ ਕਾਫੀ ਘੱਟ ਹੈਗਾ, ਤੇ ਇਹਦਾ ਆਈ ਕਿਊ ਤਕਰੀਬਨ ਪੰਤਾਲੀ ਦੇ ਕਰੀਬ ਹੈਗਾ।
ਹੂੰ ਹੂੰ ਅੱਛਾ ਜੀ। ਹੂੰ
ਤੇ ਟੈਸਟਾਂ ਤੋਂ ਬਾਅਦ ਫਿਰ ਅਸੀਂ ਇਹਨੂੰ ਸਪੈਸ਼ਲ ਐਜੂਕੇਸ਼ਨ ਦੇਣੀ ਸ਼ੁਰੂ ਕੀਤੀ।
ਅੱਛਾ ਜੀ।
ਇਹਨੇ ਮਤਲਬ ਜਿਵੇਂ ਨਾ ਅਲਫਾਬੈਟਸ ਸਿਖਾਣੇ, ਇਹਨਾਂ ਨੰਬਰ ਕਨਸੈਪਟ ਸਿਖਾਣੇ, ਕਲਰ ਕਨਸੈਪਟ ਸਿਖਾਣੇ, ਅਲੱਗ-ਅਲੱਗ ਤਰੀਕੇ ਦੇ ਨਾਲ।
ਹੂੰ ਹੂੰ
ਫਿਰ ਇਹਨੂੰ ਆਪਣੀ ਕੇਅਰ ਕਿੱਦਾਂ ਕਰਨੀ ਹੈ, ਨਾਮ ਕਿੱਦਾਂ ਲਿਖਣਾ ਹੈਗਾ ਤੇ ਤੁਸੀਂ ਕਿੱਥੇ ਰਹਿੰਦੇ ਹੈਗੇ ਆ, ਜਿਹੜੀਆਂ ਛੋਟੀਆਂ-ਛੋਟੀਆਂ ਚੀਜ਼ਾਂ ਤੋਂ ਸ਼ੁਰੂ ਕੀਤਾ ਤੇ ਕਾਫੀ ਮਤਲਬ ਬਾਕੀਆਂ ਨਾਲੋਂ ਐਕਟਿਵ ਲੱਗਿਆ।
ਹੂੰ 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 ਹੂੰ
ਤਾਂ ਫਿਰ ਸਾਡਾ ਦਿਲ ਕੀਤਾ ਕਿ ਵੀ ਇਹਨੂੰ ਗੇਮਸ ਵਿੱਚ ਵੀ ਅਸੀਂ ਇਨਵੋਲਵ ਕਰੀਏ।
ਹੂੰ ਹੂੰ ਤੇ ਜਦੋਂ ਗਿਆਰਾਂ ਸਾਲ ਪਹਿਲਾਂ ਅਰਬਾਜ਼ ਤੁਹਾਨੂੰ ਮਿਲਿਆ ਸੀ, ਉਸ ਸਮੇਂ ਕੀ ਹਾਲਤ ਸੀ, ਕਿੰਨੀ ਉਮਰ ਸੀ ਇਹਦੀ?
ਉਦੋਂ ਤਕਰੀਬਨ ਇਹ ਦਸ ਕੁ ਸਾਲ ਦਾ ਹੀ ਸੀਗਾ ਤੇ ਕਾਫੀ ਜ਼ਿਆਦਾ ਮਤਲਬ ਜਿਵੇਂ ਕਹਿੰਦੇ ਕਮਜ਼ੋਰ ਬਹੁਤ ਸੀਗਾ, ਹਾਲਤ ਤਰਸਯੋਗ ਸੀਗੀ।
ਅੱਛਾ। ਹੂੰ ਹੂੰ
ਬਟ ਹੌਲੀ ਹੌਲੀ ਡਾਈਟ ਦੇ ਨਾਲ ਤੇ ਮੈਡੀਸਨਸ ਦੇ ਨਾਲ ਕਾਫੀ ਇੰਪਰੂਵ ਹੋਇਆ, ਐਕਟਿਵ ਵੀ ਬਹੁਤ ਹੋਇਆ।
ਹੂੰ ਹੂੰ
ਤੇ ਉਹੀ ਸਾਨੂੰ ਮਤਲਬ ਚਾਹੀਦਾ ਹੁੰਦਾ ਕਿ ਜਦੋਂ ਇੱਕ ਐਕਟਿਵ ਬੱਚਾ ਹੋਵੇ ਤਾਂ ਉਹਨੂੰ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਗੇਮਸ ਵਿੱਚ ਵੀ ਉਹ ਇਨਵੋਲਵ ਹੋਵੇ।
ਹੂੰ
ਤੇ ਇਹਦੇ ਵਾਸਤੇ ਸ਼ੁਰੂ 'ਚ ਕਾਫੀ ਅਸੀਂ ਕੋਸ਼ਿਸ਼ਾਂ ਕੀਤੀਆਂ ਤੇ ਇਹਨੂੰ ਫੁੱਟਬਾਲ 'ਚ ਇਨਵੋਲਵ ਕੀਤਾ ਤੇ ਨਾਲ ਹੀ ਇਹਨੂੰ ਫੁੱਟਸਲ, ਕਿਉਂਕਿ ਫੁੱਟਬਾਲ ਤੇ ਫੁੱਟਸਲ ਇੱਕੋ ਜਿਹੀ ਗੇਮ ਹੈਗੀ ਆ, ਬਾਸਕਟਬਾਲ 'ਚ ਇਨਵੋਲਵ ਕੀਤਾ।
ਹੂੰ ਹੂੰ ਹਾਂਜੀ ਹਾਂ। ਹੂੰ
ਤੇ ਹੁਣ ਇਹ ਨੈਟਬਾਲ ਦਾ ਬਹੁਤ ਵਧੀਆ ਪਲੇਅਰ ਹੈਗਾ।
ਹੂੰ ਅੱਛਾ ਜੀ।
ਰੀਸੈਂਟਲੀ ਜਦੋਂ ਇਹਨਾਂ ਦੀਆਂ ਗੇਮਸ ਹੋਈਆਂ, ਸਟੇਟ ਲੈਵਲ ਦੇ ਸਿਲੈਕਸ਼ਨ ਟਰਾਇਲਸ ਹੋਏ, ਤੇ ਫੁੱਟਬਾਲ 'ਚ ਵੀ ਇਹਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਤੇ ਨੈਟਬਾਲ ਨੈਟਬਾਲ ਦੀ ਪਰਫਾਰਮੈਂਸ ਪਹਿਲਾਂ ਸੀਗੀ।
ਹੂੰ ਹੂੰ ਹੂੰ
ਤੇ ਜਿਹੜੇ ਸਟੇਟ ਸਪੈਸ਼ਲ ਓਲੰਪਿਕਸ ਭਾਰਤ ਵਾਲੇ ਹੈਗੇ ਆ, ਉਹਨਾਂ ਨੇ ਕਿਹਾ ਕਿ ਨਹੀਂ, ਨੈਟਬਾਲ 'ਚ ਕੋਈ ਵੀ ਬੱਚਾ ਸਾਡੇ ਕੋਲ ਵਧੀਆ ਸ਼ੂਟਰ ਨਹੀਂ ਹੈਗਾ, ਵਧੀਆ ਬੰਦਾ ਨਹੀਂ ਖੇਡਦਾ, ਵੀ ਅਰਬਾਜ਼ ਅਸੀਂ ਨੈਟਬਾਲ 'ਚ ਨੈਸ਼ਨਲ ਲੈਵਲ ਤੇ ਲੈ ਕੇ ਜਾਣਾ।
ਹੂੰ ਅੱਛਾ ਜੀ। ਹੂੰ
ਇਸ ਤੋਂ ਪਹਿਲਾਂ ਇਹ ਦੋ ਵਾਰ ਫੁੱਟਬਾਲ 'ਚ ਗੋਲਡ ਜਿੱਤ ਚੁੱਕਿਆ ਨੈਸ਼ਨਲ ਲੈਵਲ ਤੇ, ਇੱਕ ਵਾਰ ਯੂਨੀਫਾਈਡ ਗੇਮਸ 'ਚ, ਇੱਕ ਵਾਰ ਵੈਸੇ ਆਨਲਾਈਨ।
ਹੂੰ ਅੱਛਾ ਜੀ।
ਤੇ ਬਾਸਕਟਬਾਲ 'ਚ ਵੀ ਇਹ ਦੋ ਵਾਰੀ ਬ੍ਰੌਂਜ਼ ਜਿੱਤ ਚੁੱਕਿਆ।
ਹੂੰ
ਹੁਣ ਇਹ ਹੈਦਰਾਬਾਦ ਜਾ ਕੇ ਆਇਆ ਸੀਗਾ ਟੂ ਫੈਬਰੂਅਰੀ ਦੋ ਹਜ਼ਾਰ ਚੌਵੀ ਚ, ਤੇ ਉੱਥੋਂ ਬ੍ਰੌਂਜ ਪੂਰੀ ਪੰਜਾਬ ਦੀ ਟੀਮ ਲਈ ਬ੍ਰੌਂਜ ਜਿੱਤ ਕੇ ਆਏ ਹੈਗੇ ਆ।
ਅੱਛਾ ਜੀ। ਹੂੰ
ਤੇ ਬਾਸਕਟਬਾਲ 'ਚ ਅੱਛੀ ਪਰਫਾਰਮੈਂਸ ਨੂੰ ਦੇਖ ਕੇ ਮੇਰਾ ਮਨ ਸੀਗਾ ਕਿ ਮੈਂ ਇਹਨੂੰ ਨੈਟਬਾਲ 'ਚ ਪਾਵਾਂ, ਤੇ ਇਹਨੇ ਬਹੁਤ ਵਧੀਆ ਪਰਫਾਰਮੈਂਸ, ਜੇ ਤੁਸੀਂ ਇਹਨਾਂ ਦਾ ਜਿਵੇਂ ਸ਼ੂਟ ਦੇਖੋ ਤਾਂ ਬਹੁਤ ਮਿਨੀਮਮ ਸ਼ੂਟਸ ਹੈਗੇ ਆ ਜਿਹੜੇ ਕਿ ਮਿਸ ਹੁੰਦੇ ਆ।
ਹੂੰ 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 ਹੂੰ
ਇਹਨੂੰ ਆਪਣੀ ਪੋਜੀਸ਼ਨ ਲੈਣ ਦਾ ਪਤਾ ਹੈ ਕਿ ਵੀ ਜਦੋਂ ਬਾਲ ਆ ਰਹੀ ਹੈ ਤੇ ਮੈਂ ਪੋਜੀਸ਼ਨਿੰਗ ਕਿੱਦਾਂ ਰੱਖਣੀ ਹੈ ਕਿ ਮੈਂ ਫਟਾਫਟ ਬਾਲ ਆਉਂਦੇ ਆ ਤਾਂ ਮੈਂ ਨੈਟ ਦੇ ਵਿੱਚ ਪਾ ਦੇਵਾਂ।
ਹੂੰ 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 ਤੇ ਕਿ ਕਿੰਨੇ ਕੁ ਮੈਮ ਚੈਲੰਜਸ ਹੁੰਦੇ ਆ ਜਦੋਂ ਇਸ ਤਰ੍ਹਾਂ ਦੇ ਨਾਲ ਬੱਚੇ ਜਿਹੜੇ ਕਿ ਮੈਂਟਲੀ ਪਰਫੈਕਟ ਨਹੀਂ ਹੁੰਦੇ, ਉਹਨਾਂ ਨੂੰ ਇੱਕ ਡਾਇਰੈਕਸ਼ਨ ਦੇ ਕੇ ਇੱਕ ਵਧੀਆ ਖਿਡਾਰੀ ਅ, ਉਹਨਾਂ ਦੇ ਵਿੱਚੋਂ ਕੱਢਣਾ, ਕਿੰਨੇ ਕੁ ਚੈਲੰਜ ਹੁੰਦੇ ਹੈਗੇ ਨੇ?
ਹਰ ਇੱਕ ਬੱਚੇ ਤੇ ਅਲੱਗ-ਅਲੱਗ ਡਿਪੈਂਡੈਂਸੀ ਹੈਗੀ ਆ, because ਹੁਣ ਤੁਸੀਂ ਪੰਤਾਲੀ ਆਈ ਕਿਊ ਚ ਲਗਾ ਲਓ ਕਿ ਉਹ ਸਾਡਾ ਉਹਦੇ ਨਾਲ ਇਹਦੇ ਨਾਲੋਂ ਡਬਲ ਆਈ ਕਿਊ ਆ, ਆਮ ਨਾਰਮਲ ਮਤਲਬ ਉਸ ਤੋਂ ਜ਼ਿਆਦਾ ਹੋਏਗਾ, ਹੈ ਨਾ। ਨਾਰਮਲ ਜਦੋਂ ਚਲੇ ਜਾਂਦਾ ਅੱਸੀ ਪਲੱਸ ਹੁੰਦਾ, ਤੇ ਉਹਦੇ ਵਿੱਚ ਫਿਰ ਇਹਦੀਆਂ ਕੁਝ ਬਿਹੇਵੀਅਰਲ ਇਸ਼ੂ ਆ ਜਾਂਦੇ ਹੈਗੇ ਆ।
ਹੂੰ ਹੂੰ
ਬੱਚਾ ਸਟਬਰਨ ਹੈਗਾ, ਉਹ ਜੋ ਤੁਸੀਂ ਕਹਿੰਦੇ ਹੋ ਉਦੋਂ ਪਰਫਾਰਮ ਨਹੀਂ ਕਰਨਾ ਚਾਹੁੰਦਾ, ਆਪਣੀ ਮਰਜ਼ੀ ਨਾਲ ਪਰਫਾਰਮ ਕਰਨਾ ਚਾਹੁੰਦਾ ਤੇ ਆਪਣੀ ਮਰਜ਼ੀ ਨਾਲ ਹੀ ਗੱਲ ਕਰਨਾ ਚਾਹੁੰਦਾ।
ਹੂੰ ਹੂੰ ਹੂੰ
ਉਹੋ ਜਿਹੇ ਬੱਚੇ ਨੂੰ ਟ੍ਰੇਨ ਕਰਨਾ ਹੈ, it's too hard, but with regular practice, with motivation ਕਿ ਤੈਨੂੰ ਤੂੰ ਇਦਾਂ ਕਰੇਂਗਾ ਤੈਨੂੰ ਆਹ ਚੀਜ਼ ਮਿਲੇਗੀ, ਤੂੰ ਇਦਾਂ ਕਰੇਂਗਾ ਤੂੰ ਆਹ ਚੀਜ਼ ਮਿਲੇਗੀ।
ਹੂੰ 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 ਯਾਨੀ ਕਿ ਥੋੜਾ ਬਹੁਤਾ ਲਾਲਚ ਦੇਣਾ ਪੈਂਦਾ ਵੀ ਹਾਂ, ਤਾਂ ਕਿ ਬੰਦੇ ਜਿਹੜੇ ਬੱਚੇ ਹੈਗੇ ਨੇ ਆਪਣਾ ਪੂਰਾ ਇੰਟਰਸਟ ਦਿਖਾਣ ਉਸ ਗੇਮ 'ਚ।
ਹੁਣ ਕੱਲ੍ਹ ਦਾ ਇਹ ਬਿਲਕੁਲ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਤੇ ਕਿਉਂਕਿ ਮਾਰਨਿੰਗ ਸੈਸ਼ਨ ਕਈ ਵਾਰੀ ਇਹ ਮਿਸ ਕਰ ਦਿੰਦਾ ਸੀਗਾ, ਫਿਰ ਇਹਨੂੰ ਸਮਝਾਇਆ ਕਿ ਜੇ ਤੂੰ ਮਾਰਨਿੰਗ ਸੈਸ਼ਨ ਕਰੇਂਗਾ ਤਾਂ ਕੱਲ੍ਹ ਸਾਡੇ ਕੋਲ ਬਾਈਕ ਆਈ ਹੈਗੀ ਆ ਸਪੈਸ਼ਲ ਬੱਚਿਆਂ ਲਈ, ਤੇ ਉਹਦੇ ਵਿੱਚ ਇਹ ਕਹਿੰਦਾ ਵੀ ਮੈਨੂੰ ਬਾਈਕ ਕਿਉਂ ਨਹੀਂ ਮਿਲੀ?
ਹੂੰ ਹੂੰ ਹਾਂ ਹੂੰ
ਤੇ ਮਤਲਬ ਇਹਨੂੰ ਕਿਹਾ ਕਿ ਬਾਈਕ ਉਹਨੂੰ ਮਿਲੀ ਹੈ ਜਿਹਨੇ ਬਹੁਤ ਵਧੀਆ ਪਰਫਾਰਮੈਂਸ ਕਰਕੇ ਦਿਖਾਈ ਹੈ, ਤੂੰ ਇਸ ਤੋਂ ਵਧੀਆ ਪਰਫਾਰਮੈਂਸ ਕਰੇਂਗਾ, ਤੇਰੇ ਲਈ ਵੀ ਨਵੀਂ ਬਾਈਕ ਆਏਗੀ।
ਅੱਛਾ। ਹੂੰ ਹੂੰ ਹਾਂ
ਸੋ ਮਤਲਬ this is the part of motivation, they want everything, ਹੈ ਨਾ।
ਹੂੰ
ਹੁਣ ਸਾਈਕਲਿੰਗ 'ਚ ਬੱਚੇ ਹੋਰ ਜਾਂਦੇ ਆ, ਐਂਡ he says ਕਿ ਮੇਰਾ ਬਾਈਸਾਈਕਲ ਅਲੱਗ ਹੋਣਾ ਚਾਹੀਦਾ ਜਿੱਤੇ ਤੇ ਮੈਂ ਪਰਫਾਰਮ ਕਰਨਾ ਹੈਗਾ।
ਹੂੰ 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 ਅੱਛਾ। ਤੇ
ਤੇ ਇਹਦੀ ਗੇਮ ਨਹੀਂ ਹੈ ਬਾਈਸਾਈ ਮਤਲਬ ਸਾਈਕਲਿੰਗ, ਬਟ ਇਹ ਫਿਰ ਵੀ ਆਪਣੀ ਗੇਮ ਨੂੰ ਬਹੁਤ, ਮਤਲਬ ਹਰ ਚੀਜ਼ ਨੂੰ ਸਿੱਖਣ ਦਾ ਇਹਦਾ ਮਤਲਬ ਦਿਲ 'ਚ ਇੱਛਾ ਹੁੰਦੀ ਹੈ ਕਿ ਮੈਂ ਆਹ ਵੀ ਸਿੱਖਾਂ, ਆਹ ਵੀ ਸਿੱਖਾਂ।
ਹੂੰ ਹੂੰ ਹਾਂ ਹੂੰ
ਤੇ ਸਾਨੂੰ ਹੁੰਦਾ ਕਿ ਜਿਸ 'ਚ ਬਹੁਤ ਅੱਛੇ ਲੈਵਲ ਤੇ ਇਹ ਪਰਫਾਰਮ ਕਰ ਸਕਦਾ, ਉਸ ਲੈਵਲ ਤੇ ਇਹਨੂੰ ਜ਼ਿਆਦਾ।
ਹੂੰ ਤੇ ਇਸੇ ਤਰ੍ਹਾਂ ਜੇਕਰ ਆਪਾਂ ਜ਼ਿਕਰ ਕਰੀਏ ਕਮਲਪ੍ਰੀਤ ਸਿੰਘ ਦਾ, ਤਾਂ ਕਮਲਪ੍ਰੀਤ ਸਿੰਘ ਕਿਵੇਂ Prabh Aasra ਤੱਕ ਪਹੁੰਚਿਆ ਤੇ ਕੀ ਸਥਿਤੀ ਸੀ ਉਸ ਸਮੇਂ ਉਸਦੀ?
ਅਸਲ 'ਚ ਕਮਲਪ੍ਰੀਤ ਦੋ ਹਜ਼ਾਰ ਸੱਤ ਵਿੱਚ ਸਾਡੇ ਕੋਲ ਪਹੁੰਚਿਆ ਤੇ ਉਸ ਤੋਂ ਤਕਰੀਬਨ ਇਸ ਵਕਤ ਸਤਾਰਾਂ ਸਾਲ ਤੋਂ ਉੱਪਰ ਹੋ ਗਿਆ ਸਾਡੇ ਕੋਲ।
ਹੂੰ ਹੂੰ
ਉਸ ਟਾਈਮ ਇਹ ਕਾਫੀ ਛੋਟਾ ਜਿਹਾ ਬੱਚਾ ਹੀ ਸੀਗਾ, ਤੇ ਜਦੋਂ ਮੈਂ ਕੋਸ਼ਿਸ਼ ਕੀਤੀ ਕਿ ਵੀ ਇਹਨੂੰ ਅਸੀਂ ਪੁੱਛੀਏ ਵੀ ਤੂੰ ਕਿੱਥੋਂ ਹੈਗਾ, ਸਾਈਨ ਲੈਂਗੁਏਜ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ।
ਹੂੰ ਅੱਛਾ, ਯਾਨੀ ਕਿ ਡਫ ਐਂਡ ਡਮ ਹੈ, ਬੋਲਣ ਤੇ ਸੁਣਨ ਚ ਅਸਮਰਥ ਹੈ।
ਹਾਂਜੀ, ਇਹ ਡੈਫ ਐਂਡ ਮਿਊਟ ਹੈਗਾ, ਇਹ ਨਾ ਸੁਣ ਸਕਦਾ ਹੈ, ਹੰਡਰਡ ਪਰਸੈਂਟ ਡਿਸੇਬਿਲਿਟੀ ਹੈ ਇਹਨਾਂ ਦੀ, but mentally he is normal.
ਅੱਛਾ ਜੀ। ਅੱਛਾ ਜੀ। ਹੂੰ
ਤੇ ਇਹ ਸਭ ਤੋਂ ਵੱਡੀ ਸਾਡੇ ਲਈ ਇੱਕ ਮਤਲਬ ਸੀਗੀ, ਇਹਦੇ ਵਾਸਤੇ ਵੀ ਵਰਦਾਨ ਸੀਗਾ।
ਹੂੰ ਹਾਂ
ਤੇ ਅਸੀਂ ਕੋਸ਼ਿਸ਼ ਕੀਤੀ ਕਿ ਇਹਨੂੰ ਸਾਈਨ ਲੈਂਗੁਏਜ ਦੇ ਨਾਲ ਇਹ ਤੋਂ ਗੱਲਬਾਤ ਕਰੀਏ, ਇਹਦੇ ਪੇਰੈਂਟਸ ਬਾਰੇ ਪੁੱਛੀਏ।
ਹੂੰ
ਇਹ ਪਹਿਲਾਂ ਉਦੋਂ ਵੀ ਨਹੀਂ ਦੱਸ ਪਾਇਆ ਜਦੋਂ ਆਇਆ।
ਹੂੰ
ਫਿਰ ਮੇਰੀ ਕੋਸ਼ਿਸ਼ ਸੀਗੀ ਕਿ ਮੈਂ ਇਹਨਾਂ ਨੂੰ ਕਿਸੇ ਅੱਛੇ ਸਕੂਲ 'ਚ ਲਗਾਵਾਂ।
ਹੂੰ
ਤਕਰੀਬਨ ਜਿਵੇਂ ਪਰਮਾਤਮਾ ਦੀ ਕੁਛ ਵਡੰਬਣਾ ਕਹਿ ਲਓ ਕਿ ਵੀ ਇੱਦਾਂ ਦਾ ਹੈਪਨ ਹੋਣਾ ਸੀਗਾ, ਨਾਲ ਹੀ ਕੁਝ ਦਿਨਾਂ ਬਾਅਦ ਇੱਕ ਬੱਚਾ ਹੋਰ ਡੈਫ ਐਂਡ ਮਿਊਟ ਮਿਲਿਆ, ਥੋੜ੍ਹੇ ਦਿਨਾਂ ਬਾਅਦ ਹੀ।
ਹੂੰ ਅੱਛਾ। ਹੂੰ
ਤਕਰੀਬਨ ਇਹਨਾਂ ਦਾ ਮਤਲਬ ਸਾਲ ਸਾਲ ਕੁ ਦਾ ਫਰਕ ਲੱਗਦਾ ਸੀਗਾ। ਤੇ ਫਿਰ ਇਹਨਾਂ ਦੋਨਾਂ ਨੂੰ ਲੈ ਕੇ ਮੈਂ ਕਈ ਸਕੂਲ ਦੇਖੇ, ਬਟ ਕਿਤੇ ਨਹੀਂ, ਇੱਥੇ ਨੇੜੇ ਤੇੜੇ ਮੈਨੂੰ ਕੋਈ ਵਧੀਆ ਸਕੂਲ ਨਹੀਂ ਮਿਲਿਆ ਇਹਨਾਂ ਵਾਸਤੇ।
ਹੂੰ ਹੂੰ
ਤਾਂ ਫਿਰ ਮੈਂ ਇਹਨਾਂ ਨੂੰ ਲੁਧਿਆਣੇ ਰੈੱਡ ਕ੍ਰੋਸ ਦਾ ਸਕੂਲ ਹੈਗਾ, ਉੱਥੇ ਡੀ ਸੀ ਸਾਹਿਬ ਨਾਲ ਮਿਲ ਕੇ ਗੱਲਬਾਤ ਕਰਕੇ ਸਪਾਂਸਰ ਕਰਵਾਏ ਇਹ ਬੱਚੇ।
ਹੂੰ ਹੂੰ
ਤੇ ਮੈਂ ਲੁਧਿਆਣੇ ਇਹਨਾਂ ਨੂੰ ਫਿਫਥ ਕਲਾਸ ਤੱਕ ਸੀਗਾ ਸਕੂਲ, ਫਿਫਥ ਕਲਾਸ ਤੱਕ ਪੜ੍ਹਾਇਆ।
ਹੂੰ ਹੂੰ
ਉਸ ਤੋਂ ਬਾਅਦ ਕਹਿੰਦੇ ਜੀ ਵੀ ਹੁਣ ਇਹਨਾਂ ਦੀ ਸਟੱਡੀ ਓਵਰ ਹੋ ਗਈ ਹੈ, ਵੀ ਤੁਸੀਂ ਇਹਨਾਂ ਨੂੰ ਕਿਸੇ ਹੋਰ ਨਵੇਂ ਸਕੂਲ ਸ਼ਿਫਟ ਕਰ ਦਿਓ।
ਹੂੰ ਹੂੰ ਅੱਛਾ।
ਤੇ ਮੈਂ ਕਿਹਾ ਵੀ ਚਲੋ ਮੈਂ ਸਰਚ ਕਰਦੀ ਹਾਂ ਵੀ ਥੋੜੇ ਦਿਨ ਤੁਸੀਂ ਵੀ ਦੇਖੋ ਵੀ ਤੁਸੀਂ ਵੀ ਦੱਸੋ ਲੱਭ ਕੇ। ਉਹਨਾਂ ਨੇ ਇੱਕ ਦੋ ਸਕੂਲ ਦੱਸੇ, ਮੈਂ ਉੱਥੇ ਜਾ ਕੇ ਦੇਖਿਆ ਤਾਂ ਜਿਹੜਾ ਟੀਚਰ ਹੈ ਕਾਫੀ ਡੰਡਾ ਲੈ ਕੇ ਉਹਨਾਂ ਨੂੰ ਮਾਰ ਰਿਹਾ ਹੈ, ਮੱਖੀਆਂ ਹੀ ਮੱਖੀਆਂ ਹੈਗੀਆਂ, ਬੁਰਾ ਹਾਲ, ਮਤਲਬ ਉੱਥੇ ਮਤਲਬ ਮਾਹੌਲ ਮਤਲਬ ਮੇਰੇ ਆਪ ਹੀ ਖੜਨ ਜੋਗਾ ਨਹੀਂ ਸੀਗਾ।
ਹੂੰ। ਅੱਛਾ ਜੀ, ਜਿਸ ਜਿਸ ਮਾਹੌਲ ਦੇ ਵਿੱਚ ਬੱਚਿਆਂ ਨੇ ਰਹਿਣਾ ਹੈਗਾ, ਪਹਿਲਾਂ ਖੁਦ ਜਾ ਕੇ ਦੇਖਦੇ ਹੋ ਕਿ ਵਾਕਈ ਉਹ ਬੱਚਿਆਂ ਦੇ ਲਾਇਕ ਹੈਗਾ ਮਾਹੌਲ?
ਮੈਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਮੈਂ ਇਹ ਫੀਲ ਕਰਦੀ ਹਾਂ ਇਹ ਮੇਰੇ ਆਪਣੇ ਬੱਚੇ ਆ।
ਹੂੰ।
ਜੇ ਮੈਂ ਆਪਣੇ ਵਾਸਤੇ, ਮੇਰੇ ਆਪਣੇ ਬੱਚੇ ਵਾਸਤੇ ਮੈਂ ਇਹ ਮਹਿਸੂਸ ਕਰਾਂ ਕਿ ਵੀ ਇਹ ਮਾਹੌਲ ਠੀਕ ਨਹੀਂ ਹੈ, ਮੈਂ ਉੱਥੇ ਕਿੱਦਾਂ ਛੱਡ ਸਕਦੀ ਹਾਂ?
ਹੂੰ।
ਤੇ ਮਤਲਬ ਮੇਰੇ ਮਨ 'ਚ ਇਹੀ ਹੁੰਦਾ ਕਿ ਮੈਂ ਇਹਨਾਂ ਨੂੰ ਇਮੋਸ਼ਨਸ ਤੇ ਇੰਨਾ ਕੁ ਬਹੁਤ ਅੰਡਰਸਟੈਂਡ ਕਰਾਂ ਕਿ ਇਹ ਚਾਹੁੰਦੇ ਕੀ ਆ।
ਹੂੰ ਜੀ। ਹੂੰ। ਹੂੰ।
ਤੇ ਇਹਨਾਂ ਦੋਨਾਂ ਨੂੰ ਮੈਂ ਉਹ ਮਾਹੌਲ ਦਿਖਾਇਆ, ਇਹਨਾਂ ਨੂੰ ਵੀ ਨਾ ਨਾ ਕਰਦੇ ਆ ਗਏ।
ਹੂੰ। <laughs>
ਖਾਣਾ ਵੀ ਨਹੀਂ ਉੱਥੇ ਉਹਨਾਂ ਨੇ ਆਫਰ ਕੀਤਾ ਸਾਨੂੰ, ਖਾਣਾ ਵੀ ਨਹੀਂ ਖਾਧਾ ਇਹਨਾਂ ਨੇ।
ਅੱਛਾ।
ਬਾਹਰ ਹੋਟਲ ਜਾ ਕੇ ਮੈਂ ਖਾਣਾ ਖਿਲਾਇਆ ਇਹਨੂੰ।
ਹੂੰ।
ਤੇ ਫਿਰ ਮੈਂ ਕਾਫੀ ਸਰਚ ਕੀਤੀ, ਤਕਰੀਬਨ ਦੋ ਤਿੰਨ ਮਹੀਨੇ ਲੱਗ ਗਏ ਮੈਨੂੰ।
ਹੂੰ।
ਫਿਰ ਮੈਨੂੰ ਫਰੀਦਕੋਟ ਬੜਾ ਅੱਛਾ ਸਕੂਲ ਮਿਲਿਆ, ਉਹ ਵੀ ਰੈੱਡ ਕਰਾਸ ਦਾ ਹੀ ਸੀਗਾ।
ਅੱਛਾ ਜੀ। ਹੂੰ।
ਤੇ ਉੱਥੇ ਫਿਰ ਮੈਂ ਜਾ ਕੇ ਸੈਕਟਰੀ ਸਾਹਿਬ ਦੇ ਨਾਲ, ਡੀ ਸੀ ਸਾਹਿਬ ਹੁੰਦੇ ਆ ਸੈਕਟਰੀ ਉਹਨਾਂ ਦੇ, ਤੇ ਉਹਨਾਂ ਨਾਲ ਗੱਲਬਾਤ ਕੀਤੀ।
ਹੂੰ।
ਫਿਰ ਅੱਗੇ ਉਹਨਾਂ ਦੇ ਪ੍ਰਿੰਸੀਪਲ ਨਾਲ ਗੱਲਬਾਤ ਕੀਤੀ। ਉੱਥੇ ਮੈਂ ਪੁੱਛਿਆ ਵੀ ਇੱਥੇ ਗੇਮਸ ਹੈਗੀਆਂ ਬੱਚਿਆਂ ਦੀ, ਇੱਦਾਂ ਦੀ ਕੀ ਕੀ ਚੀਜ਼ਾਂ ਹੈਗੀਆਂ, ਕਿੱਦਾਂ ਤੁਸੀਂ ਇਹਨਾਂ ਨੂੰ ਅੱਗੇ ਸਟੱਡੀ ਕਰਵਾਓਗੇ।
ਹੂੰ। ਹੂੰ।
ਫਿਰ ਉੱਥੇ ਹੋਸਟਲ 'ਚ ਤਕਰੀਬਨ ਇਹ ਦਸਵੀਂ ਤੱਕ ਦੋਨੋਂ ਜਾਣੇ ਉੱਥੇ ਪੜ੍ਹੇ ਹੈਗੇ ਆ।
ਹੂੰ।
ਤੇ ਫਿਰ ਜਦ ਦਸਵੀਂ ਤੋਂ ਬਾਅਦ ਇਹਨੂੰ ਮੈਂ ਕਿਹਾ ਵੀ ਤੂੰ ਅੱਗੇ ਕੀ ਕਰਨਾ ਚਾਹੁੰਦਾ, ਤੇ ਕਹਿੰਦਾ ਵੀ ਮੈਂ ਕੰਪਿਊਟਰ ਸਾਇੰਸ ਕਰਨਾ ਚਾਹੁੰਦਾ।
ਹੂੰ। ਅੱਛਾ, ਜਿਵੇਂ ਬੱਚੇ ਪੜ੍ਹ ਰਿਹਾ ਹੁੰਦਾ ਜਾਂ ਫਿਰ ਜਦੋਂ ਇੱਥੇ ਆਉਂਦਾ ਹੈਗਾ ਤਾਂ ਉਸ ਮਾਹੌਲ ਦੇ ਵਿੱਚ ਢਾਲਣ ਦੇ ਵਿੱਚ ਥੋੜ੍ਹਾ ਸਮਾਂ ਲੱਗਦਾ, ਕਿਉਂਕਿ ਬੱਚੇ ਕਾਫੀ ਸਹਿਮੇ ਹੁੰਦੇ ਨੇ। ਉਹ ਕਿਵੇਂ ਮਾਹੌਲ ਕ੍ਰੀਏਟ ਕੀਤਾ ਜਾਂਦਾ, ਕਿਵੇਂ ਆਪਸੀ ਜਿਹੜੀ ਸਾਂਝ ਹੈਗੀ ਉਹ ਵਧਾਈ ਜਾਂਦੀ ਹੈਗੀ ਹੈ?
ਅਸਲ ਜਿਵੇਂ ਹੁਣ ਤੁਸੀਂ ਦੇਖੋਗੇ, ਕੋਈ ਵੀ ਮੇਰੇ ਤੋਂ ਮਤਲਬ ਐਦਾਂ ਨਹੀਂ ਫੀਲ ਕਰਦਾ ਕਿ ਵੀ ਮੈਂ ਇੱਕ ਕੋਈ ਟੀਚਰ ਹਾਂ ਜਾਂ ਮੈਂ ਕੋਈ ਸੀਨੀਅਰ ਹੈ।
ਹੂੰ।
ਮਤਲਬ ਇਹਨਾਂ ਨੂੰ ਐਂ ਲੱਗਦਾ ਮੈਂ ਫਰੈਂਡਲੀ ਹੈਗੀ ਆ।
ਹਾਂ।
ਇਹਨਾਂ ਨੇ ਜਦੋਂ ਹੀ ਦੇਖ ਲੈਣਾ ਕਿ ਮੈਡਮ ਥੋੜਾ ਜਿਹਾ ਫ੍ਰੀ ਹੈਗੇ ਆ, ਜਾ ਕੇ ਮੈਨੂੰ ਅੰਦਰੋਂ ਆਫਿਸ ਚੋਂ ਬਾਹਰ ਲੈ ਆਉਣਾ।
ਹੂੰ।
ਮਤਲਬ ਇਹਨਾਂ ਨੂੰ ਲੱਗਦਾ ਕਿ ਇੱਕ ਬੱਚਾ ਗਿਆ, ਸ਼ਾਇਦ ਉਹਦੀ ਗੱਲ ਸੁਣੀ ਨਹੀਂ ਗਈ, ਫਿਰ ਦੂਜਾ ਜਾਏਗਾ, ਫਿਰ ਤੀਜਾ ਜਾਏਗਾ, ਬਾਰੀ ਬਾਰੀ ਸਾਰੇ ਜਾਣਗੇ।
<laughs>
ਮਤਲਬ ਇਹ ਹੁੰਦਾ ਫਰੈਂਡਲੀ। ਜਦੋਂ ਤੁਸੀਂ ਆਪਣੇ ਬੱਚਿਆਂ ਨਾਲ, ਆਪਣਿਆਂ ਨਾਲ ਫਰੈਂਡਲੀ ਵਿਚਰਦੇ ਆ ਨਾ, ਫਿਰ ਤਾਂ ਮਤਲਬ ਥੋੜੇ ਦਿਨਾਂ 'ਚ ਹੀ ਉਹ ਮਾਹੌਲ ਇਦਾਂ ਦਾ ਫੈਮਿਲੀ ਵਾਲਾ ਕ੍ਰੀਏਟ ਹੋ ਜਾਂਦਾ।
ਹਾਂ। ਤੇ ਹੁ- ਹੁਨਰ ਕਿੱਦਾਂ ਉਭਾਰਦੇ ਹੋ?
ਤੇ
ਕਿਵੇਂ ਪਤਾ ਲੱਗਦਾ ਕਿ ਇਹ ਬੱਚੇ ਦਾ ਜਿਹੜਾ ਇਸ ਗੇਮ ਦੇ ਵਿੱਚ ਇੰਟਰਸਟ ਹੈਗਾ, ਇਹ ਬੱਚਾ ਇਸ ਗੇਮ ਦੇ ਵਿੱਚ ਵਧੀਆ ਕਰ ਸਕਦਾ, ਇਹ ਕਿਵੇਂ ਤੁਸੀਂ ਜਾਣਦੇ ਹੈਗੇ ਉਹਨਾਂ ਦੇ ਮਨ ਦੀ?
ਅਸਲ 'ਚ ਸਾਨੂੰ ਇਹਨਾਂ ਨੂੰ ਨਾ ਅਲੱਗ-ਅਲੱਗ ਗੇਮਸ 'ਚ ਮਤਲਬ ਪਾਣਾ ਪੈਂਦਾ ਪਹਿਲਾਂ ਦੇਖਣ ਵਾਸਤੇ ਕਿ ਵੀ ਕਿਹਦੇ ਵਿੱਚ ਇਹਦੀ ਪਰਫਾਰਮੈਂਸ ਵਧੀਆ ਹੋਊਗੀ, ਫਿਰ ਕਿਹਦੇ ਵਿੱਚ ਇਹ ਮਤਲਬ ਉੱਭਰ ਕੇ ਆ ਸਕਦਾ ਜਾਂ ਸਕਿੱਲ ਕਿਹਦੇ ਜ਼ਿਆਦਾ ਵਧੀਆ ਹੈਗੇ ਆ।
ਜੀ। ਹੂੰ।
ਤੇ ਇਸੇ ਕਰਕੇ ਬਾਸਕਟਬਾਲ ਦੇ ਸਕਿੱਲ ਸੀਗੇ ਤਾਂ ਮੈਨੂੰ ਪਤਾ ਲੱਗਿਆ ਕਿ ਨੈਟਬਾਲ 'ਚ ਬਹੁਤ ਵਧੀਆ ਪਰਫਾਰਮ ਕਰ ਸਕਦਾ ਅਰਬਾਜ।
ਅੱਛਾ ਜੀ।
ਤੇ ਇਸ ਤਰ੍ਹਾਂ ਹੀ ਇਹ ਬੱਚਾ ਸਾਡਾ ਇਹ ਕਾਫੀ ਕਮਲਪ੍ਰੀਤ ਬਹੁਤ ਵਧੀਆ ਉੱਥੇ ਗੇਮਸ ਵੀ ਕਰਦਾ ਰਿਹਾ, ਤੇ ਗੇਮਸ ਦੇ ਵਿੱਚ ਇਹਨੇ ਬੈਡਮਿੰਟਨ ਬਹੁਤ ਅੱਛੀ ਖੇਡਦਾ।
ਹੂੰ। ਹੂੰ।
ਤੇ ਤੁਸੀਂ ਮੈਂ ਦੱਸੂਗੀ ਕਿ ਵਿਸ਼ਨੂੰ ਨੂੰ ਸਿਲਵਰ ਮੈਡਲ ਨੈਸ਼ਨਲ ਲੈਵਲ ਤੇ ਜੂਡੋ ਦੇ ਵਿੱਚ ਦਿਵਾਉਣ 'ਚ ਇਹਦਾ ਸਭ ਤੋਂ ਵੱਡਾ ਰੋਲ ਹੈ।
ਹੂੰ। ਅੱਛਾ, ਹੁਣ ਜਿਵੇਂ ਕਿ ਮੈਂ ਸੁਣਿਆ ਸੀਗਾ ਜਦੋਂ ਆਪਾਂ ਗੱਲਬਾਤ ਕਰ ਰਹੇ ਸੀ ਕਿ ਇਹ ਪਹਿਲਾਂ ਖਿਡਾਰੀ ਦੇ ਨਾਲ ਨਾਲ ਹੁਣ ਕੋਚ ਵੀ ਬਣ ਗਿਆ, ਹੁਣ ਸਿਖਲਾਈ ਦਿੰਦਾ।
ਬਿਲਕੁਲ ਜੀ, ਬਿਲਕੁਲ। ਹੁਣ ਮੇਰੀ ਇਹ ਸੰਸਥਾ ਦਾ ਕੋਚ ਹੈਗਾ।
ਹਾਂ।
ਈਵਨ ਕੋਚ ਹੀ ਨਹੀਂ, ਹੋਰ ਵੀ ਕਈ ਜਿਵੇਂ ਡਰਾਈਵਰਸ ਦੇ ਨਾਲ ਹੈਲਪ ਸਪੋਰਟ ਕਰਨੀ ਹੈ।
ਹੂੰ।
ਅਸੀਂ ਇਹਨੂੰ ਹੁਣ ਹਾਇਰ ਕੀਤਾ ਹੋਇਆ, ਕੇਅਰ ਟੇਕਿੰਗ 'ਚ ਲੋੜ ਹੈਗੀ ਆ, ਕੇਅਰ ਟੇਕਿੰਗ ਮਲਟੀਪਰਪਸ ਕੰਮ ਕਰਦਾ ਹੈਗਾ ਤੇ ਕੰਪਿਊਟਰ ਤੇ ਵੀ।
ਹੂੰ ਹੂੰ ਅੱਛਾ, ਕਮਾਂਡ ਦੀ ਜ਼ਿਕਰ ਕਰੀਏ ਤਾਂ ਕਮਾਂਡ ਇੱਕ ਵਾਰੀ ਤੁਸੀਂ ਜੇ ਗੱਲਬਾਤ ਕਰ ਸਕੋ। ਇਹ ਸਪੈਸ਼ਲ ਚਾਈਲਡ ਹੈਗਾ, ਡਫ ਐਂਡ ਡਮ ਹੈਗਾ ਆ, ਬੋਲਣ ਅਤੇ ਸੁਣਨ ਚ ਅਸਮਰਥ ਹੈ। ਦੇਖੋ ਕਿਵੇਂ ਜਿਹੜੇ ਕਿ ਮਾਂ ਪੁੱਤ ਹੈਗੇ ਨੇ ਆਪਸੀ ਕਮਿਊਨੀਕੇਟ ਕਰਦੇ ਹੈਗੇ ਨੇ। ਇਹ ਕੀ ਕਿਹਾ ਮੈਮ ਤੁਸੀਂ?
ਵੀ ਤੇਰੀ ਕ੍ਰਿਕਟ 'ਚ ਮੈਡਲ ਕਿਹੜਾ ਹੈ?
ਹਾਂ ਹਾਂ
ਬ੍ਰੌਂਜ। ਹੁਣ ਇਹਨੇ ਮੈਂ ਦੱਸਿਆ ਕਿ ਤੇਰਾ ਹੈਦਰਾਬਾਦ ਕ੍ਰਿਕਟ ਦੇ ਵਿੱਚ ਮੈਡਲ ਕਿਹੜਾ ਆਇਆ ਸੀ, ਇਹਨੇ ਦੱਸਿਆ ਕਿ ਬ੍ਰੌਂਜ ਆਇਆ ਹੈ।
ਹੂੰ ਹੂੰ ਹਾਂ, ਅੱਛਾ, ਤੇ ਜਿਵੇਂ ਹੁਣ ਤੁਸੀਂ ਇਹ ਸਾਈਨ ਲੈਂਗੁਏਜ ਦੇ ਵਿੱਚ ਗੱਲ ਕਰ ਰਹੇ ਹੋ, ਫਿਰ ਤੁਹਾਨੂੰ ਵੀ ਇਹ ਸਿੱਖਣੀ ਪਈ ਲੈਂਗੁਏਜ ਜਾਂ ਤ- ਪਹਿਲਾਂ ਤੋਂ ਆਉਂਦੀ?
ਹਾਂਜੀ। ਅਸਲ ਅਸਲ 'ਚ I am not good in sign language. ਮਤਲਬ ਇੱਕ ਕਿ ਮੈਂ ਕਈ ਵਾਰੀ ਬੁੱਕ ਲੈ ਕੇ ਆਈ ਹਾਂ, ਬਟ ਮੇਰੇ ਕੋਲ ਸਮਾਂ ਨਹੀਂ ਲੱਗਿਆ ਮੈਂ ਸਾਈਨ ਲੈਂਗੁਏਜ ਸਿੱਖ ਸਕਾਂ।
ਹੂੰ ਹੂੰ ਹੂੰ
ਬਟ ਸਾਡੀ ਇੰਨੀ ਕੁ ਇੰਟਰੈਕਸ਼ਨ ਹੈਗੀ ਹੈ ਕਿ ਅਸੀਂ ਐਜ਼ ਅ ਫੈਮਿਲੀ ਉਹ ਚੀਜ਼ਾਂ ਨੂੰ ਅਸੀਂ ਗੱਲਬਾਤ ਕਰ ਲੈਂਦੇ ਹਾਂ ਕਿ ਮਤਲਬ ਉਹ ਜੋ ਗੱਲ ਕਰਦਾ ਉਹ ਮੈਂ ਸਮਝਦੀ ਹਾਂ, ਜੋ ਇਹ ਮੈਂ ਕਰਦੀ ਹਾਂ ਉਹ ਸਮਝਦਾ ਹੈ।
ਹੂੰ ਹੂੰ ਹੂੰ
ਇਹ ਸਾਡੀ ਫੈਮਿਲੀ ਦੀ ਇੱਕ ਇੰਟਰੈਕਸ਼ਨ ਨਾਲ ਹੀ ਹੈਗਾ।
ਹਾਂ, ਤੇ ਹੁਣ ਸਤਾਰਾਂ ਸਾਲ ਹੋ ਚੁੱਕੇ ਨੇ ਮੈਮ ਇਸ ਅ, ਅਨਮੋਲ ਹੀਰੇ ਨੂੰ ਕਹਿ ਦਈਏ ਕਿ ਸਤਾਰਾਂ ਸਾਲ ਦਾ ਤੁਹਾਡੇ ਜਿਹੜੇ ਕਿ ਝੋਲੀ ਪੈ ਚੁੱਕਿਆ, ਤੇ ਹੁਣ ਤੱਕ ਕਿੰਨੀ ਗੇਮਸ ਦੇ ਵਿੱਚ ਪਾਰਟਿਸਿਪੇਟ ਕਰ ਚੁੱਕਿਆ ਤੇ ਕਿੰਨੇ ਮੈਡਲ ਲੈ ਚੁੱਕਿਆ?
ਮੈਡਲ ਇਹ ਸਟੇਟ ਲੈਵਲ ਤੇ ਤਾਂ ਕਾਫੀ ਜਿੱਤ ਚੁੱਕਿਆ ਹੈਗਾ, ਬਟ ਇਹ ਇਹਦਾ ਪਹਿਲਾ ਮੈਡਲ ਹੈ ਨੈਸ਼ਨਲ ਲੈਵਲ ਤੇ।
ਹਾਂ।
ਥਾਪਰ ਯੂਨੀਵਰਸਿਟੀ 'ਚ ਇਹ ਬੈਸਟ ਉਹ ਸੀਗਾ, ਪਲੇਅਰ ਸੀਗਾ ਕ੍ਰਿਕਟ ਦਾ, ਤੇ ਉਸ ਤੋਂ ਬਾਅਦ ਇਹ ਉਹਨਾਂ ਨੇ ਸਿਲੈਕਟ ਕੀਤਾ।
ਹੂੰ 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 ਇਹ ਇਹ ਟਰੋਫੀ ਵੀ ਖੁਦ ਇਸ ਖਿਡਾਰੀ ਦੀ ਮਿਹਨਤ ਦਾ ਨਤੀਜਾ।
ਹਾਂਜੀ, ਇਹ ਹਾਂਜੀ, ਤੁਸੀਂ ਦੇਖੋਗੇ ਸੈਕੰਡ ਪੰਜਾਬ ਡੈਫ ਟੈਨਿਸ ਦੇ ਵਿੱਚ ਇਹ ਕ੍ਰਿਕਟ ਚੈਂਪੀਅਨਸ਼ਿਪ ਦੇ ਵਿੱਚ ਰਨਰ ਅਪ ਆਫ ਮੈਨ ਹੈਗਾ ਇਹ।
ਹਾਂ। ਹੂੰ ਹੂੰ
ਇਹ ਥਾਪਰ ਯੂਨੀਵਰਸਿਟੀ ਤੋਂ ਇਹਨੂੰ ਮਿਲੀ ਹੈਗੀ ਆ।
ਹੂੰ
ਤੇ ਮਤਲਬ ਇਹ ਇੱਥੇ ਹੀ ਨਹੀਂ ਹੈ, ਹੋਰ ਵੀ ਚੀਜ਼ਾਂ ਬਹੁਤ ਪਰਫਾਰਮ ਕਰਦਾ, ਨਾਲ ਬੱਚੇ ਨੂੰ ਟੇਬਲ ਟੈਨਿਸ ਵੀ ਸਿਖਾਉਂਦਾ ਤੇ ਫੁੱਟਬਾਲ, ਇਹ ਫੁੱਟਬਾਲਰ ਬਹੁਤ ਵਧੀਆ ਹੈਗਾ।
ਹਾਂ। ਹੂੰ ਹੂੰ ਅੱਛਾ। ਹਾਂ।
ਹਾਂਜੀ, ਇਹ ਕਈ ਵਾਰੀ ਸਾਨੂੰ ਨਾ ਮੌਕੇ ਨਹੀਂ ਮਿਲ ਪਾਉਂਦੇ ਕਿਉਂਕਿ ਡੈਫ ਐਂਡ ਮਿਊਟ ਦੀਆਂ ਗੇਮਸ 'ਚ ਅਸੀਂ ਰੀਸੈਂਟਲੀ ਇਨਵੋਲਵ ਹੋਏ ਹਾਂ।
ਹੂੰ
ਪਹਿਲਾਂ ਸਾਡੇ ਬੱਚਿਆਂ ਨੂੰ ਟ੍ਰੇਨਡ ਜ਼ਿਆਦਾ ਕਰਦਾ, ਸਪੈਸ਼ਲ ਨਹੀਂ ਨਾ ਹੈਗਾ, ਇਹ ਨੋਰਮਲ ਹੈ, ਇਸ ਕਰਕੇ ਸਪੈਸ਼ਲ ਓਲੰਪਿਕਸ ਨੂੰ ਸਾਨੂੰ ਜ਼ਿਆਦਾ ਐਕਸਪੋਜ਼ਰ ਮਿਲ ਰਿਹਾ।
ਹਾਂ ਹਾਂ।
ਨਾਰਮਲ ਬੱਚਿਆਂ ਦੀਆਂ ਗੇਮਸ ਹਜੇ ਮੈਂ ਗਈ ਵੀ ਸੀਗੀ ਡਾਇਰੈਕਟਰ ਨੂੰ ਮਿਲਣ, ਲੇਕਿਨ ਸਾਡੇ ਨਾਲ ਉਹ ਸ਼ਾਇਦ ਹਜੇ ਸਾਂਝ ਨਹੀਂ ਪਾ ਰਹੇ ਹੈਗੇ, ਇਸ ਕਰਕੇ ਕਾਫੀ ਮਿਸ ਰਹਿ ਜਾਂਦੇ ਆ।
ਹੂੰ ਹੂੰ ਅੱਛਾ। ਹੂੰ ਤੇ ਜਿਵੇਂ ਹੁਣ ਅਜਿਹੇ ਜਿਹੜੇ ਬੱਚੇ ਹੁੰਦੇ ਨੇ, ਅ, ਹੁਣ ਤਾਂ ਚਲੋ ਅ, ਅ, ਕਮਲਪ੍ਰੀਤ ਹੈਗਾ ਆ, ਇਹ ਸਥਿਤੀ ਸੰਭਾਲ ਰਿਹਾ, ਕੋਚ ਦੀ ਜ਼ਿੰਮੇਵਾਰੀ ਇਹਦੇ ਕੋਲ ਆ ਗਈ। ਇਸ ਤੋਂ ਪਹਿਲਾਂ ਵੀ ਸਪੈਸ਼ਲ ਕੋਚ ਪ੍ਰੋਵਾਈਡ ਕੀਤੇ ਜਾਂਦੇ ਸੀ ਇਹਨਾਂ ਬੱਚਿਆਂ ਨੂੰ ਜਿਹੜਾ ਖਿਡਾਈ ਅ, ਖੇਡਾਂ ਵੱਲ ਲਾਉਣ ਲਈ?
ਸਪੈਸ਼ਲ ਕੋਰਸ ਅਸੀਂ ਸ਼ੁਰੂ ਤੋਂ ਹੀ ਕਰਦੇ ਹੈਗੇ ਆ। ਬਾਕੀ ਮੇਰੇ ਕੋਲ ਹਰ ਵਕਤ ਨਹੀਂ ਸੀਗੇ, ਜਦੋਂ ਮੈਂ ਕਰਦੀ ਸੀਗੀ ਖੁਦ, ਹੁਣ ਵੀ ਮੈਨੂੰ ਨਾਲ ਇਨਵੋਲਵ ਹੋਣਾ ਪੈਂਦਾ।
ਹੂੰ
ਤੇ ਇਹ ਸਾਡੇ ਪਹਿਲਾਂ ਨੈਨੀ ਸੀਗੇ ਨਵਜੋਤ ਕੌਰ, ਜਿਨ੍ਹਾਂ ਨੂੰ ਕਿ ਅਸੀਂ ਹੁਣ ਕੋਚ ਬਣਾ ਦਿੱਤਾ ਹੈਗਾ।
ਅੱਛਾ ਜੀ। ਹਾਂ।
ਹੌਲੀ ਹੌਲੀ ਉਹਨਾਂ ਨੂੰ ਇੰਨਾ ਟ੍ਰੈਂਡ ਕੀਤਾ ਕਿ ਉਹ ਹੁਣ ਕੋਚ ਦਾ ਕੰਮ ਕਰਦੇ ਹੈਗੇ ਆ।
ਹੂੰ ਜੀ।
ਨਾਲ ਹੀ ਰੋਮੀ ਜੀ ਹੈਗੇ ਆ, he is a very good athlete, and ਜਿੰਨੀ ਇਹਨਾਂ ਨੂੰ ਐਕਸਰਸਾਈਜ਼ਸ ਕਰਵਾਉਣੀਆਂ ਹੈਗੀਆਂ, ਜਿੰਨਾ ਸਟ੍ਰੈਚਿੰਗ ਹੈਗੀ ਆ, ਉਹ ਸਾਰੀ ਪਰਫਾਰਮੈਂਸ ਉਹਨਾਂ ਨੇ ਹੀ ਸਵੇਰ ਤੋਂ ਲੈ ਕੇ ਸ਼ਾਮ ਨੂੰ ਅਲੱਗ ਸੈਸ਼ਨ ਹੈ, ਸਵੇਰੇ ਅਲੱਗ ਸੈਸ਼ਨ ਰੋਮੀ ਜੀ ਨੇ ਕਰਾਉਣਾ ਹੈਗਾ।
ਹੂੰ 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 ਹੂੰ
ਬਾਕੀ ਜਿਹੜੀਆਂ ਨਾਲ ਗੇਮਸ ਹੈਗੀਆਂ ਵਿੱਚ ਨਾਲ ਆਪ ਇਨਵੋਲਵ ਹੋਣਾ ਪੈਂਦਾ, ਐਥਲੈਟਿਕਸ 'ਚ ਹੋ ਗਿਆ ਜਾਂ ਫਿਰ ਬਾਸਕਟਬਾਲ 'ਚ ਹੋ ਗਿਆ, ਫਲੋਰ ਬਾਲ ਹੋ ਗਈ, ਫਲੋਰ ਹਾਕੀ ਹੋ ਗਈ, ਬੋਚੀ ਹੋ ਗਈ, ਤੇ ਕਈ ਗੇਮਸ ਹੈਗੀਆਂ ਜਿਹੜੀਆਂ ਕਿ ਮੈਨੂੰ ਆਪਣੇ ਲੈਵਲ ਤੇ ਹੀ ਕਰਾਉਣੀਆਂ ਪੈਂਦੀਆਂ।
ਹੂੰ ਹੂੰ। ਅੱਛਾ, ਹੁਣ ਆਪ ਤੁਸੀਂ ਗੱਲਬਾਤ ਕਰਨੀ ਹੈ ਕਿ ਜਦੋਂ ਇਹ ਟਰੋਫੀ ਮਿਲੀ ਸੀਗੀ ਕਮਲਪ੍ਰੀਤ ਨੂੰ, ਕਿਵੇਂ ਲੱਗਿਆ ਇਹਨੂੰ, ਪੁੱਛ ਕੇ ਦੱਸੋ। ਯਾਨੀ ਕਿ
ਕਹਿੰਦਾ ਵੀ ਜਦੋਂ ਮੈਨੂੰ ਇਹ ਮਿਲੀ ਨਾ, ਮੈਨੂੰ ਬਹੁਤ ਮਤਲਬ ਸਕੂਨ ਮਹਿਸੂਸ ਹੋਇਆ, ਵਧੀਆ ਲੱਗਿਆ।
ਹੂੰ ਮਾਣ ਮਹਿਸੂਸ ਹੋ ਰਿਹਾ ਅੱਜ ਇਹ?
ਬਿਲਕੁਲ ਬਿਲਕੁਲ। ਇਹਨੇ ਫਿਰ ਪਟਿਆਲੇ ਤੋਂ ਡੈਫ ਐਂਡ ਮਿਊਟ ਸਕੂਲ ਹੈਗਾ ਕਰਨਲ ਕਰਮਿੰਦਰ ਸਿੰਘ ਜੀ ਦਾ, ਉੱਥੋਂ ਪਲੱਸ ਟੂ ਕੀਤੀ ਆ।
ਹਾਂ। ਹੂੰ ਹੂੰ
ਤੇ ਫਿਰ ਮੈਂ ਇਹਨੂੰ ਚੇਨਈ 'ਚ ਇਹਦੀ ਐਡਮਿਸ਼ਨ ਹੋ ਗਈ ਸੀਗੀ ਐਮ ਸੀ ਏ 'ਚ, ਬੀ ਸੀ ਏ 'ਚ, ਤੇ ਮੈਂ ਕਿਹਾ ਵੀ ਚੱਲ ਤੈਨੂੰ ਮੈਂ ਉੱਥੇ ਲੈ ਕੇ ਜਾਣੀ ਆ।
ਹੂੰ
ਇਹਨੂੰ ਏਅਰ ਟਿਕਟ ਕਰਕੇ ਅਸੀਂ ਲੈ ਕੇ ਗਏ, ਤੇ ਮੈਂ ਦੋ ਦਿਨ ਇਹਦੇ ਨਾਲ ਰਹੀ ਉੱਥੇ ਵੀ ਇਹ ਉਸ ਮਾਹੌਲ 'ਚ ਢਲ ਜਾਵੇ।
ਹੂੰ। ਅੱਛਾ ਜੀ। ਹੂੰ।
ਬਟ ਇਹਨੂੰ ਉੱਥੇ ਦਾ ਫੂਡ ਨਹੀਂ ਪਸੰਦ ਆਇਆ, ਤੇ ਫੂਡ ਨਾ ਪਸੰਦ ਆਉਣ ਕਰਕੇ ਕਹਿੰਦਾ ਵੀ ਮੈਨੂੰ ਹੁਣੇ ਵਾਪਸ ਲੈ ਕੇ ਚੱਲੋ, ਵੀ ਮੈਂ ਇੱਥੇ ਨਹੀਂ ਰਹਿਣਾ।
ਅੱਛਾ। ਹਾਂ। ਹੂੰ
ਫਿਰ ਅਸੀਂ ਇਹਦੀ ਉਦੋਂ ਹੀ ਏਅਰ ਟਿਕਟ ਵਾਪਸ ਕਰਾਈ, ਫਿਰ ਮੈਂ ਇਹਨੂੰ ਵਾਪਸ ਲੈ ਕੇ ਆਈ।
ਹੂੰ ਹੂੰ
ਤੇ ਹੁਣ ਵੀ ਹੈਦਰਾਬਾਦ ਗਿਆ ਸੀਗਾ, ਉੱਥੇ ਵੀ ਟ੍ਰੇਨ 'ਚ ਕਹਿੰਦਾ ਹੈ ਕਿ ਵੀ ਮੇਰੀ ਵੀ ਫੂਡ ਫੂਡ ਨਹੀਂ ਅੱਛਾ ਹੈਗਾ, ਤੇ ਇਹ ਫਿਰ ਵੀਡੀਓ ਕਾਲ ਕਰਕੇ ਸਾਨੂੰ ਸਾਰਾ ਇਨਫੋਰਮ ਕਰਦਾ ਹੈ।
ਹੂੰ
ਫਿਰ ਇਹਦੇ ਵਾਸਤੇ ਅਸੀਂ ਸਪੈਸ਼ਲੀ ਪੈਸੇ ਭੇਜੇ ਵੀ ਜਾ ਕੇ ਵੀ ਬੱਚੇ ਨੂੰ ਪ੍ਰੋਬਲਮ ਨਾ ਆਵੇ, ਕਿਉਂਕਿ ਉੱਥੇ ਇਡਲੀ, ਡੋਸਾ, ਸਾਂਬਰ ਚੱਲਦਾ ਹੈ, ਇਹਨੂੰ ਉਹ ਚੀਜ਼ ਪਸੰਦ ਨਹੀਂ ਹੈ, ਇਹਨੂੰ ਸਿਰਫ ਪੰਜਾਬੀ ਫੂਡ ਹੀ ਪਸੰਦ ਹੈ।
ਹੂੰ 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 ਹੂੰ। ਤਾਂ ਪੰਜਾਬੀ ਮੁੰਡਾ ਹੈਗਾ, ਤਾਂ ਪੰਜਾਬੀ ਜਿੱਥੇ ਜਾਂਦੇ ਨੇ ਆਪਣਾ ਝੰਡਾ ਬੁਲੰਦ ਕਰਦੇ ਨੇ, ਇੱਕ ਵਾਰ ਫਿਰ ਸਾਬਤ ਕੀਤਾ ਹੋਇਆ।
ਬਿਲਕੁਲ, ਬਹੁਤ ਬਹੁਤ ਵਧੀਆ ਤਰੀਕੇ ਦੇ ਨਾਲ।
ਹਾਂ ਹਾਂ ਹਾਂ।
ਤੇ ਮੈਂ ਕਹਿੰਦੀ ਹਾਂ ਕਿ ਵੀ ਇਹ ਸਾਡਾ ਮਤਲਬ ਬਹੁਤ ਬੈਸਟ ਪਰਫਾਰਮਰ ਹੈਗਾ।
ਹੂੰ
ਜੇ ਮੇਰੀ ਕੁੜੀ ਨੇ ਟੇਬਲ ਟੈਨਿਸ 'ਚ ਗੋਲਡ ਜਿੱਤਿਆ ਹੈਗਾ ਤੇ ਜੂਡੋ ਵਿੱਚ ਸਿਲਵਰ ਜਿੱਤਿਆ ਹੈਗਾ, ਤਾਂ ਉਹ ਇਹਦੀ ਬਹੁਤ ਵੱਡਾ ਇਹਦਾ ਰੋਲ ਹੈਗਾ।
ਹੂੰ। ਚਲੋ ਅਰਬਾਜ਼ ਦਾ ਜ਼ਿਕਰ ਕਰੀਏ, ਅਰਬਾਜ਼ ਦੇ ਕੀ ਕੀ ਸ਼ੌਂਕ ਰਹੇ ਹੈਗੇ ਨੇ ਤੇ ਹੁਣ ਤੱਕ ਕਿੰਨੇ ਇਹਨੇ ਜਿਹੜੇ ਕੀ ਮੈਡਲ ਹੈਗੇ ਨੇ ਝੋਲੀ ਪਾਏ ਹੈਗੇ ਨੇ Prabh Aasra ਸੰਸਥਾ ਦੇ?
ਬਸ ਸਟੇਟ ਲੈਵਲ ਤੇ ਇਹਨੇ ਪਹਿਲਾਂ ਕਾਫੀ ਅੱਛੀਆਂ ਪਰਫਾਰਮੈਂਸਿਸ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀਗੀਆਂ, ਬਟ ਥੋੜਾ ਜਿਹਾ ਸਟਾਪ ਹੋਣ ਕਰਕੇ ਇਹਨਾਂ ਨੂੰ ਮਤਲਬ ਬਾਰ-ਬਾਰ ਮੋਟੀਵੇਟ ਬਹੁਤ ਜ਼ਿਆਦਾ ਕਰਨਾ ਪੈਂਦਾ।
ਹੂੰ ਹੂੰ। ਅੱਛਾ।
ਜਿਹੜਾ ਮੇਰਾ ਇਹ ਬੱਚਾ ਹੈਗਾ, ਇਹ ਸੈਲਫ ਮੋਟੀਵੇਟਿਡ ਹੈਗਾ, ਤੇ ਇਹਨੂੰ ਤਾਂ ਸਿਰਫ ਮੈਂ ਇੱਕ ਵਾਰੀ ਇੰਡੀਕੇਸ਼ਨ ਹੀ ਦੇਣੀ ਹੈ ਤੇ ਕਮਲਪ੍ਰੀਤ ਨੇ ਉਹ ਚੀਜ਼ ਕਰ ਲੈਣੀ ਹੈ।
ਹੂੰ ਹੂੰ।
ਇਹਨਾਂ ਨੂੰ ਬਾਰ-ਬਾਰ ਉਹ ਮੋਟੀਵੇਟ ਕਰਨਾ ਪੈਂਦਾ ਹੈਗਾ।
ਅੱਛਾ। ਹੂੰ
ਤੇ ਇਹ ਇਹਦੇ ਪਹਿਲੇ ਵੀ ਮੈਡਲ ਹੈਗੇ ਆ ਜਿਹੜੇ ਤੁਸੀਂ ਲਿਆਂਦੇ ਨਹੀਂ।
ਹੂੰ।
ਇਹ ਫੁੱਟਬਾਲ ਵਿੱਚ ਗੋਲਡ ਜਿੱਤ ਚੁੱਕਿਆ ਦੋ ਵਾਰ ਇਹ ਨੈਸ਼ਨਲ ਲੈਵਲ ਤੇ ਯੂਨੀਫਾਈਡ ਫੁੱਟਬਾਲ ਗੇਮਸ ਦੇ ਵਿੱਚ, ਤੇ ਹੁਣ ਇਹ ਉਹਦੇ ਵਿੱਚ ਰੇਸਿਸ ਵਿੱਚ ਵੀ ਇਹ ਜਿੱਤ ਚੁੱਕਿਆ, ਤੇ ਭੰਗੜਾ ਡਾਂਸਰ ਵੀ ਬਹੁਤ ਵਧੀਆ।
ਅੱਛਾ ਜੀ। ਹੂੰ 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 ਅੱਛਾ ਜੀ। ਹੂੰ। ਯਾਨੀ ਕਿ ਮਲਟੀ ਟੈਲੈਂਟਡ ਹੈ।
ਹਾਂਜੀ, ਮਲਟੀ ਟੈਲੈਂਟਡ ਹੈਗਾ।
ਹਾਂ।
ਤੇ ਬਾਸਕਟਬਾਲ 'ਚ ਇਹ ਹੁਣ ਹੈਦਰਾਬਾਦ ਜਾ ਕੇ ਬ੍ਰੌਂਜ਼ ਜਿੱਤ ਕੇ ਆਇਆ ਹੈਗਾ।
ਅੱਛਾ ਜੀ।
ਤੇ ਇੱਥੇ ਨੈਸ਼ਨਲ ਲੈਵਲ ਤੇ ਵੀ ਇਹ ਕਿਹੜੀ ਗੇਮ ਸੀ, ਆਪ ਦੱਸੋ ਤੁਸੀਂ ਹੁਣ
ਅੱਛਾ, ਕਿਹੜੀ ਕਿਹੜੀ ਗੇਮ ਦੇ ਵਿੱਚ ਤੁਸੀਂ ਵਧੀਆ ਜਿਹੜੇ ਕਿ ਮੈਡਲ ਲਏ ਹੈਗੇ ਨੇ?
ਬੋਲੋ।
ਫੁੱਟਬਾਲ ਖੇਡਦੇ ਹੋ?
ਫੁੱਟਬਾਲ ਖੇਡਦੇ।
ਖੇਡਦੇ ਹੋ। ਲਾਸਟ ਕੰਪੀਟੀਸ਼ਨ ਕਿਹਦੇ ਨਾਲ ਹੋਇਆ ਸੀ?
ਖਿਲਾੜੀਆਂ ਨਾਲ।
ਖਿਡਾਰੀਆਂ ਨਾਲ ਹੋਇਆ ਸੀ। ਅੱਛਾ, ਕਿਹੜਾ ਮੈਡਲ ਲੈ ਕੇ ਆਏ ਸੀ ਉਹਦੇ ਵਿੱਚ ਦੱਸੋ? ਇਹਨਾਂ ਦੋਨਾਂ ਚੋਂ ਕਿਹੜਾ ਮੈਡਲ ਲੈ ਕੇ ਆਏ ਸੀ?
ਇੱਕ ਸਿਲਵਰ, ਇੱਕ ਗੋਲਡ।
ਇੱਕ ਇੱਕ ਸਿਲਵਰ ਤੇ ਇੱਕ ਗੋਲਡ। ਹੂੰ। ਅੱਛਾ, ਭੰਗੜਾ ਵੀ ਆਉਂਦਾ ਅਰਬਾਜ਼ ਨੂੰ? ਚਲ ਭੰਗੜਾ ਪਾ ਕੇ ਦਿਖਾ ਦੇ ਥੋੜਾ, ਇੱਕ ਇੱਕ ਅੱਧਾ ਸਟੈਪ ਕਰ ਦੇ।
ਹੈਂ?
ਇੱਕ ਅੱਧਾ ਸਟੈਪ ਕਰ ਦੇ।
ਕਰ ਭੰਗੜਾ, ਭੰਗੜਾ ਕਰ ਕਰ, ਸ਼ਾਬਾਸ਼।
ਹਾਂ। ਸੋ ਪੰਜਾਬੀ ਮੁੰਡਾ ਹੋਵੇ ਤਾਂ ਭੰਗੜਾ ਨਾ ਆਉਂਦਾ ਹੋਵੇ, ਇਹ ਤਾਂ ਹੋ ਨਹੀਂ ਸਕਦਾ ਜੀ।
ਆਨਲਾਈਨ ਜਦੋਂ ਕੋਵਿਡ ਦੇ ਵਿੱਚ ਆਨਲਾਈਨ ਕੰਪੀਟੀਸ਼ਨ ਸੀਗੇ, ਉਹਨਾਂ ਵਿੱਚ ਇਹ ਗੋਲਡ ਜਿੱਤ ਚੁੱਕਿਆ ਨੈਸ਼ਨਲ ਲੈਵਲ ਤੇ।
ਅੱਛਾ ਜੀ।
ਤੇ ਬਾਸਕਟਬਾਲ ਦੀਆਂ ਵੀ ਆਨਲਾਈਨ ਗੇਮਸ ਹੋਈਆਂ, ਉਦੋਂ ਵੀ ਬ੍ਰੌਂਜ਼ ਜਿੱਤਿਆ ਹੈਗਾ।
उधर भी गया गुजरात।
ਕਿੱਥੇ ਕਿੱਥੇ ਖੇ- ਖੇਡ ਕੇ ਆਏ ਹੋ?
गुजरात भी गया था।
ਅੱਛਾ, ਹੋਰ?
हमारी मैडम गई थी गुजरात।
अभी हैदराबाद बास्केटबॉल के लिए जाके आए हो, जहाँ से ब्रॉन्ज जीता।
ਹੂੰ
मैं वो तो उधर गया था चेन्नई।
ਹੂੰ।
चेन्नई।
चेन्नई गया, चेन्नई भी जाके आया ना।
ਹਾਂ।
हाँ।
ਸੋ ਦੇਖੋ ਕਿ ਪਰਮਾਤਮਾ ਦੀ ਐਡੀ ਬਖਸ਼ਿਸ਼ ਹੈਗੀ ਹੈ, ਜਿਨ੍ਹਾਂ ਨੂੰ ਆਪਾਂ ਸਪੈਸ਼ਲ ਚਾਈਲਡ ਕਹਿੰਦੇ ਨੇ, ਉਹ ਵਾਕਈ ਸਪੈਸ਼ਲ ਹੁੰਦੇ ਨੇ, ਗੋਡ ਗਿਫਟਡ ਹੁੰਦੇ ਨੇ। ਇਸ ਗੱਲ ਨੂੰ ਮੰਨਦੇ ਹੋ ਜੀ?
ਦੇਖੋ, ਮੇਰੇ ਤੋਂ ਗਲਤੀ ਨਾਲ ਇਹ ਕਹਿ ਹੋ ਗਿਆ ਕਿ ਹੈਦਰਾਬਾਦ ਗਿਆ, ਹੈਦਰਾਬਾਦ ਇਹ ਗਿਆ ਸੀਗਾ।
ਹਾਂ
ਇਹਨੇ ਆਪੇ ਹੀ ਦੱਸਤਾ ਕਿ ਨਹੀਂ, ਮੈਂ ਹੈਦਰਾਬਾਦ ਨਹੀਂ, ਚੇਨਈ ਗਿਆ। ਮਤਲਬ ਇੰਨਾ ਅਲਰਟ ਹੈਗਾ ਇਹ ਸਾਰਾ, ਮਤਲਬ ਇਹਨਾਂ ਤੇ ਪਰਮਾਤਮਾ ਦੀ ਕਿਰਪਾ ਤੇ ਮਿਹਨਤ ਦਾ ਫਲ ਹੈ।
ਹਾਂ। ਹੂੰ।
ਨਹੀਂ ਤਾਂ ਜਦੋਂ ਇਹ ਆਏ ਸੀ ਬਿਲਕੁਲ ਜਿਵੇਂ ਕਿ ਵੀ ਕੁਝ।
ਹਾਂ। ਕਹਿ ਦਈਏ ਕਿ ਇੱਕ ਕੋਰਾ ਕਾਗਜ਼ ਸੀਗੇ, ਆਪਣੀ ਕਿਸਮਤ ਖੁਦ ਲਿਖ ਰਹੇ ਨੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਚੇਨਈ ਵਿੱਚ ਪਾਣੀ ਬਹੁਤ ਸੀ ਉਧਰ।
ਹਾਂ।
ਉਧਰ ਪਾਣੀ ਪਾਣੀ।
समुंदर था, क्या था?
हाँ। ਸਿਲੰਡਰ।
समुंदर बीच पे गए थे ना आप घूमने, हैं?
हाँ। ਪਾਣੀ ਇੱਥੇ ਤੱਕ ਆ ਗਿਆ, ਲੱਤ ਤੱਕ।
ਫਿਰ ਡਰ ਨਹੀਂ ਲੱਗਿਆ?
नहीं।
ਫਿਰ ਇੰਜੋਏ ਕੀਤਾ ਪੂਰਾ, ਮਜ਼ੇ ਆਏ?
पूरा मजा आया।
ਹਾਂ। ਅੱਛਾ, ਅ- ਅ- ਅੱਗੇ ਕੀ ਟਾਰਗੇਟ ਹੈਗਾ, ਕੀ ਕਰਨਾ ਅਰਬਾਜ਼ ਨੇ?
टीवी भी देखा रात। ਹੁਣ।
ਇੰਟਰਨੈਸ਼ਨਲ ਲੈਵਲ ਤੇ ਖੇਡਣਾ ਹੁਣ?
ਹਾਂਜੀ।
ਹੂੰ।
कौन सी गेम में अब जा रहे हैं नेशनल में?
ਕੌਣ ਸੀ ਗੇਮ ਹੈ?
ਹੁਣ ਜਾਓ ਨਾ ਬੋਲ।
नेटबॉल।
ਨੈਟਬਾਲ। ਸੋ ਦੇਖੋ ਕਿ ਬਾ ਕਮਾਲ ਇਹ ਜਿਹੜਾ ਕਿ ਖਿਡਾਰੀ ਹੈਗੇ ਨੇ, ਇਹਨਾਂ ਦਾ ਹੁਨਰ ਵੀ ਖੁਦ ਬੋਲਦਾ ਹੈਗਾ ਕਿ ਇੱਕ ਨੋਰਮਲ ਬੱਚਾ ਜਿਹੜਾ ਕਿ ਇਸ ਸੰਸਥਾ ਦੇ ਵਿੱਚ ਆਉਂਦਾ ਹੈ, ਕੋਰਾ ਕਾਗਜ਼ ਹੁੰਦਾ, ਪਰ ਇੱਥੋਂ ਦੀ ਸੰਸਥਾ ਦੇ ਵੱਲੋਂ ਅਜਿਹੀਆਂ ਉਹਨਾਂ ਨੂੰ ਸਹੂਲਤਾਂ ਪ੍ਰਦਾਨ ਕੀਤੇ ਜਾਂਦੇ ਨੇ, ਅਜਿਹਾ ਮਾਹੌਲ ਮਾਹੌਲ ਕ੍ਰੀਏਟ ਕੀਤਾ ਜਾਂਦਾ ਕਿ ਬੱਚਾ ਖੁਦ ਬ ਖੁਦ ਇੱਕ ਡਾਇਰੈਕਸ਼ਨ ਚੂਜ਼ ਕਰਦਾ ਹੈ ਖੇਡ ਖੇਤਰ ਦੇ ਵਿੱਚ, ਜਿਵੇਂ ਕਿ ਅਰਬਾਜ਼ ਹੋ ਗਿਆ ਜਾਂ ਫਿਰ ਕਮਲਪ੍ਰੀਤ ਹੋ ਗਿਆ। ਇਹਨਾਂ ਦੀ ਸਟੋਰੀ ਜੇਕਰ ਤੁਸੀਂ ਇਸ ਚੈਨਲ ਤੇ ਦੇਖੋਗੇ ਤਾਂ ਤੁਸੀਂ ਵੀ ਪ੍ਰਭਾਵਿਤ ਹੋਵੋਗੇ ਕਿ ਵਾਕਈ ਜਿਹੜੇ ਕਿ ਇਹ ਅਨਮੋਲ ਰਤਨ ਹੈਗੇ ਨੇ, ਜੋ ਕਿ Prabh Aasra ਸੰਸਥਾ ਦੇ ਵਿੱਚ ਰਹਿ ਕੇ ਇੱਕ ਵੱਖਰਾ ਕੀਰਤੀਮਾਨ ਸਥਾਪਿਤ ਕਰ ਰਹੇ ਹੈਗੇ ਨੇ। ਸੋ ਮੈਮ, ਇਹ ਵੀ ਜ਼ਿਕਰ ਕਰਨਾ ਚਾਹਾਂਗੇ ਕਿ ਜਿਸ ਤਰ੍ਹਾਂ ਦੇ ਨਾਲ ਇਹਨਾਂ ਦੇ ਵੱਲੋਂ ਕਈ ਗੋਲਡ ਮੈਡਲ ਜਿੱਤੇ ਗਏ ਹੈਗੇ ਨੇ, ਕਈ ਇੱਕ ਵੱਖਰਾ ਮੁਕਾਮ ਹਾਸਲ ਕੀਤਾ ਗਿਆ, ਸੋ ਕਦੇ ਸਰਕਾਰਾਂ ਦੇ ਵੱਲੋਂ ਇਹਨਾਂ ਖਿਡਾਰੀਆਂ ਨੂੰ ਉਤਸ਼ਾਹਿਤ ਨਹੀਂ ਕੀਤਾ ਗਿਆ?
ਆ ਵੀ ਇਹ ਦੇਖੋ ਗੋਲਡ ਮੈਡਲ। ਇੱਕ ਵਾਰ ਜ਼ਰੂਰ ਛੱਬੀ ਜਨਵਰੀ ਨੂੰ ਸਾਡੇ ਦੋ ਬੱਚਿਆਂ ਨੂੰ ਬੁਲਾ ਕੇ ਉੱਥੇ ਆਨਰ ਕੀਤਾ ਗਿਆ, ਉਸ ਤੋਂ ਇਲਾਵਾ ਨਹੀਂ, because I don't know ਵੀ ਕਿਉਂ ਇਹਨਾਂ ਵੱਲ ਘੱਟ ਧਿਆਨ ਦਿੱਤਾ ਜਾਂਦਾ ਹੈਗਾ।
ਹੂੰ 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 ਅੱਛਾ, ਜਦੋਂ ਡਿਸਟ੍ਰਿਕਟ ਲੈਵਲ ਦੇ ਉੱਪਰ ਜਾਂ ਫਿਰ ਇੰਟਰਨੈਸ਼ਨਲ ਲੈਵਲ ਦੇ ਉੱਪਰ ਕੰਪੀਟੀਸ਼ਨ ਹੁੰਦੇ ਨੇ, ਤਾਂ ਫਿਰ ਉੱਥੋਂ ਦੀ ਜਿਹੜੀ ਕਿ ਜੋ ਵੀ ਖਰਚਾ ਹੁੰਦਾ ਜਾਂ ਫਿਰ ਇਹਨਾਂ ਦੀ ਖਾਣ ਪੀਣ ਦਾ ਖਰਚਾ, ਉਹ ਖੁਦ ਸੰਸਥਾ ਵੱਲੋਂ ਚੁੱਕਿਆ ਜਾਂਦਾ?
ਹਾਂਜੀ, ਖਾਣ ਪੀਣ ਦਾ ਕਾਫੀ ਖਰਚਾ ਤਾਂ ਸੰਸਥਾ ਚੱਕਦੀ ਹੈਗੀ ਹੈ, ਲੇਕਿਨ ਜਿਹੜਾ ਕਿ ਟੂ ਐਂਡ ਫਰੋ ਦੇ ਖਰਚੇ ਹੈ, ਇਹ ਸਪੈਸ਼ਲ ਓਲੰਪਿਕਸ ਭਾਰਤ ਹੀ ਚੱਕਦੀ ਹੈ।
ਹੂੰ
ਉਹਨਾਂ ਦਾ ਉੱਥੇ ਰਿਹਾਇਸ਼ ਦਾ, ਉੱਥੇ ਇਹਨਾਂ ਦਾ ਜਾਣ ਦਾ, ਆਉਣ ਦਾ, ਉਹ ਸਾਰਾ ਖਰਚਾ ਸਪੈਸ਼ਲ ਓਲੰਪਿਕ ਭਾਰਤ ਕਰਦੀ ਹੈ।
ਹੂੰ ਜਦੋਂ ਇਹ ਜਾਂਦੇ ਨੇ ਕੰਪੀਟੀਸ਼ਨ ਲੜਨ, ਕੋਈ ਨਾ ਕੋਈ ਸੰਸਥਾ ਦਾ ਜਿਹੜਾ ਕਿ ਨੁਮਾਇੰਦਾ ਹੈ ਨਾਲ ਜਾਂਦਾ ਜਾਂ ਫਿਰ ਕੋਈ ਕੇਅਰ ਟੇਕਰ ਭੇਜ ਦਿੱਤਾ ਜਾਂਦਾ?
ਨਹੀਂ ਜੀ, ਉਹ ਬਿਲਕੁਲ ਨਹੀਂ ਕੀਤਾ ਜਾਂਦਾ, because ਉਹ ਸਿਰਫ ਐਥਲੀਟ ਹੀ ਲੈ ਕੇ ਜਾਂਦੇ ਆ।
ਹਾਂ,
ਉਹਦੇ ਨਾਲ ਜਿਹੜਾ ਕੋਚ ਸਿਲੈਕਟਡ ਹੁੰਦਾ ਨੈਸ਼ਨਲ ਜਾਣ ਵਾਸਤੇ ਜਾਂ ਇੰਟਰਨੈਸ਼ਨਲ ਜਾਂ, ਉਹੀ ਬੰਦੇ ਜਾਂਦੇ ਆ।
ਅੱਛਾ। ਹੂੰ
ਤੇ ਇਸੇ ਕਰਕੇ ਇਹਨਾਂ ਨੂੰ ਉੱਥੇ ਫੋਨ ਦੇ ਉੱਪਰ ਕਈ ਵਾਰੀ ਬਾਰ-ਬਾਰ ਮੋਟੀਵੇਟ ਕਰਨਾ ਪੈਂਦਾ, Because ਕਈ ਵਾਰੀ ਉੱਥੇ ਕਈ ਤਰ੍ਹਾਂ ਦਿੱਕਤਾਂ ਆ ਜਾਂਦੀਆਂ।
ਹੂੰ ਜੀ।
ਇੱਕ ਵਾਰੀ ਪ੍ਰਵੀਨ ਗਈ ਸੀਗੀ ਤਾਂ ਰੇਲਵੇ ਸਟੇਸ਼ਨ 'ਤੇ ਹੀ ਜਾ ਕੇ ਉਹ ਸਾਰਿਆਂ ਨੂੰ ਜੱਫੀ ਪਾਉਣ ਲੱਗ ਜਾਂਦੀ ਹੈ, ਉਹ ਸਾਰਿਆਂ ਨੂੰ ਜੱਫੀ ਪਾਉਣ ਲੱਗ ਗਈ।
ਹਾਂ,
ਫਿਰ ਇੱਕ ਰੇਹੜੀ ਦੇ ਉੱਪਰ ਕੁਛ ਸਮਾਨ ਪਿਆ ਸੀ, ਉਹ ਲੈ ਕੇ ਦੌੜ ਗਈ ਪਿੱਛੇ ਉਹਦੇ ਕੋਚ we and even ਕਿ ਰੇਹੜੀ ਵਾਲਾ ਵੀ ਪਿੱਛੇ ਸੀ।
ਫਿਰ ਫਿਰ ਤੁਹਾਨੂੰ ਸ਼ਿਕਾਇਤ ਕਰਦੇ ਹੋਣੇ?
ਬਿਲਕੁਲ, ਸਾਨੂੰ ਫੋਨ ਆਉਂਦੇ ਆ, ਫਿਰ ਉਹਨਾਂ ਨੂੰ ਅਸੀਂ ਕੁਛ ਇੰਸਟਰਕਸ਼ਨ ਦਿੰਦੇ ਆ ਕਿ ਸੌਰੀ ਵੀ ਅਸੀਂ ਭੁੱਲ ਗਏ, because ਸਾਨੂੰ ਇੱਦਾਂ ਪਤਾ ਨਹੀਂ ਸੀਗਾ ਵੀ ਕਰੇਗੀ ਉੱਥੇ ਵੀ ਜਾ ਕੇ।
ਹੂੰ
ਅਸਲ ਵਿੱਚ ਨਾ ਉਹਨੂੰ ਇਹ ਹੁੰਦਾ ਕਿ ਵੀ ਮੇਰਾ ਬੇਟਾ ਵੀ ਘਰ ਬੈਠਾ, ਉਹਨੂੰ ਪਤਾ ਨਹੀਂ ਇਹ ਖਾਣ ਵਾਲੀ ਚੀਜ਼ ਮਿਲੀ ਹੈ ਕਿ ਨਹੀਂ, ਉਹ ਉਹਦੇ ਵਾਸਤੇ ਕਲੈਕਟ ਕਰਦੀ ਹੈ, ਉਹ ਆਪਣਾ ਲਾਲਚ ਨਹੀਂ ਹੈ।
ਹੂੰ ਹੂੰ
ਦੂਜੀ ਗੱਲ, ਉਹਨੂੰ ਸਾਰੇ ਆਪਣੇ ਫੀਲ ਹੁੰਦੇ ਆ, ਉਹ ਹਰ ਇੱਕ ਨੂੰ ਜਾ ਕੇ, ਤੁਸੀਂ ਵੀ ਜਾਓਗੇ ਨਾ ਉਹਦੇ ਕੋਲ, ਉਹਨੇ ਤੁਹਾਨੂੰ ਵੀ ਆ ਕੇ ਜੱਫੀ ਪਾ ਲੈਣੀ ਹੈ।
ਹਾਂ ਹੂੰ ਹੂੰ
ਸੋ ਉਹ ਮਤਲਬ ਇੰਟੈਂਸ਼ਨਲੀ ਨਹੀਂ ਕਰਦੀ, ਬਟ ਹੋ ਜਾਂਦਾ।
ਹੂੰ ਹੂੰ
ਇਸ ਕਰਕੇ ਸਾਨੂੰ ਇਹਨਾਂ ਦੀਆਂ ਨਾ ਪ੍ਰੋਬਲਮਸ ਨੂੰ ਅੰਡਰਸਟੈਂਡ ਕਰਨਾ ਪਏਗਾ।
ਹੂੰ ਸੋ ਕਾਫੀ ਜਿਹੜੇ ਕਿ ਡਿਫੀਕਲਟੀਜ਼ ਵੀ ਹੁੰਦੀ ਹੈ, ਚੈਲੰਜ ਵੀ ਹੁੰਦੇ ਹੈਗੇ ਨੇ ਜਿਹੇ ਬੱਚਿਆਂ ਨੂੰ ਜਿਹੜਾ ਕਿ ਹੁਨਰ ਨੂੰ ਉਭਾਰਨਾ, ਸਿਖਲਾਈ ਦੇਣੀ, ਫਿਰ ਉਹੀ ਜਿਹੜੇ ਕਿ ਬੱਚੇ ਹੈਗੇ ਨੇ ਨੈਸ਼ਨਲ ਲੈਵਲ ਤੱਕ ਜਿਹੜੇ ਕਿ ਹੁਣ ਤੱਕ ਆਪਣਾ ਜਿਹੜਾ ਕੀ ਹੈ ਹੁਨਰ ਨੂੰ ਬਾਖੂਬੀ ਪ੍ਰਦਰਸ਼ਨ ਕਰਕੇ ਕਈ ਜਿਹੜੇ ਕਿ ਮੈਡਲ ਆਪਣੀ ਝੋਲੀ ਪਾ ਚੁੱਕੇ ਨੇ।
ਹਾਂਜੀ।
ਸੋ ਤੁਹਾਨੂੰ ਅਰਬਾਜ਼ ਅਤੇ ਕਮਲਪ੍ਰੀਤ ਸਿੰਘ ਦੀ ਜਿਹੜੀ ਇਹ ਕਹਾਣੀ ਹੈ ਕਿਵੇਂ ਦੀ ਲੱਗੀ, ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ ਕੁਰਾਲੀ।